ਛਾਵੇਂ ਬੈਠੀ ਆ, ਮੈਂ ਵੀ ਤੁਹਾਡੇ ਬਰਾਬਰ ਤੋਂ ਰੋਟੀਆਂ ਲਾੜਦੀ ਆ, ਸੇਕ 'ਚ ਬੈਠੀ ਆ ਗਈ ਮੈਂ।
ਰਾੜਦੀਆਂ ਨਾਲੇ ਹੋਰ ਇਹਦੇ ਸਿਆਪੇ ਛੇੜੇ ਹੋਏ ਨੇ, ਜੇ ਜਵਾਬ ਦੇ ਦਿੰਦੀ ਕਾਹਨੂੰ ਪੰਗਾ ਛੱਡਦਾ।
ਤੇਰੇ ਪਾਏ ਹੋਏ ਆ, ਤੂੰ ਹੀ ਦੋਗਲੀ ਬਣ ਕੇ ਖੜ ਗਈ, ਕਦੇ ਉਧਰ ਹੋ ਗਈ ਕਦੇ ਉਧਰ ਹੋ ਗਈ।
ਨਾ
ਨਾਲੇ ਕਹਿੰਦੀ ਮੈਂ ਬਣਾ ਲੂੰਗੀ, ਨਾਲੇ ਕਹਿੰਦੀ ਨਹੀਂ ਬਣਾਉਂਦੀ।
ਜ਼ਮੀਨ ਵੇਚ ਦੋ ਪਰਾਂ ਜੇ ਵਿਆਹਣੀ ਔਖੀ ਹੋ।
ਵੇਚ ਦੇ, ਵੇਚ ਦੇ, ਸਾਡੇ ਕਿਹੜਾ ਨਾ ਆ ਗਈ, ਦਾਦੇ ਮੰਗਾਉਂਦੀ ਇਹ ਜੀ ਜ਼ਮੀਨ।
ਹਾਂ ਫਿਰ ਆਉਂਗੇ ਤੁਸੀਂ ਡੀਪੂਆਂ 'ਚੋਂ ਕਣਕ ਲੈਂਦੀਆਂ।
ਹਾਂ।
ਕੀ ਕਰੀਏ ਹੁਣ, ਉਦੋਂ ਫਿਕਰ ਲੱਗ ਗਿਆ ਆ। ਹੁਣ ਝੋਨਾ ਲਾਉਣ ਵਾਲੇ ਆ ਜਾਣਗੇ, ਉਹ ਕਿਹਾ ਕਰੂ ਰੋਟੀ ਮੈਂ ਨਹੀਂ ਪਕਾਉਂਦੀ, ਵੱਡੀ ਤੋਂ ਪਕਵਾ, ਦੂਜੀ ਕਿਹਾ ਕਰੂ ਛੋਟੀ ਤੋਂ ਪਕਵਾ। ਕੀ ਕੀ ਕਰਾਂ, ਸਰੀਕਿਆਂ ਨੇ ਮਾਰ ਲੀਆਂ। ਜੇ ਇੱਕ ਜਾਣੀ ਨੇ ਜੂਠਾ ਗਲਾਸ ਕਰਤਾ ਨਾ, ਆਖੂ ਤੂੰ ਆਪਦਾ ਗਲਾਸ ਤੇਰਾ ਜੂਠਾ ਤੂੰ ਹੀ ਮਾਂਜ। ਦੱਸ ਰੋਟੀਆਂ ਕਿੱਥੋਂ ਪਕਾ ਦੇਣਗੇ ਦਿਹਾੜੀਆਂ ਦੀਆਂ? ਮੈਨੂੰ ਤਾਂ ਫਿਕਰ ਵੱਡ ਵੱਡ ਖਾਈ ਜਾਂਦਾ। ਜਦੋਂ ਝੋਨਾ ਲਾਉਣ ਆਉਣਗੇ, ਆਈ ਨਹੀਂ ਪਤਾ ਕੀ ਕੁਛ ਬਣੂਗਾ ਇੱਥੇ। ਇਹ ਤਾਂ ਪਹਿਲੀ ਲੜਾਈ ਦੀ ਜੜ ਨੇ, ਲੜਾਈ ਕਲੇਸ਼ ਵਿੱਢ ਕੇ ਬਹਿ ਜਾਣਗੀਆਂ। ਤਾਂ ਸਭ ਜਾਣਦੀ ਆ ਮੈਂ। ਆ ਕੁੜੀ ਆਈ ਆ ਜਵਾਕੜੀ।
ਉਹ ਕੀ ਹੋ ਗਿਆ ਮਾਂ?
ਮੈਂ ਪੁੱਤ ਹੁਣ ਆਹ ਬਣਾ ਕੀ ਹੈ,
ਐਂ ਜੇ ਕਰੀ ਜਾਂਦੀ ਆ।
ਕੀ ਕਰਾਂ? ਮੈਨੂੰ ਤਾਂ ਐ ਝੋਨੇ ਦੀਆਂ ਗੱਲਾਂ ਕਰਦੀ ਸੀ। ਵਿਆਹ ਸਾਈ ਦੇਤੀ ਫਿਰ?
ਉਹ ਤਾਂ ਦੇ ਆਇਆ ਸਾਈ ਮੈਂ। ਹਾਂ, 24 ਤਰੀਕ ਨੂੰ ਕਹਿੰਦੇ ਨੇ, ਕਹਿੰਦੇ 24 ਤਰੀਕ ਨੂੰ ਲਾ ਦਿਆਂਗੇ।
ਅੱਛਾ, ਫਿਰ ਰੋਟੀ ਰੋਟੀ ਦਾ ਕਿਵੇਂ ਕਰਿਆ ਉਹਨਾਂ ਨਾਲ?
ਰੋਟੀ ਤਾਂ ਹੁਣ ਪਿੰਡ ਵਾਲੇ ਨੇ, ਉਹ ਤਾਂ ਕਹਿੰਦੇ ਵੀ ਆ ਤੁਸੀਂ ਉਹ ਕਰੋ ਭਾਈ।
ਮੈਂ ਰੋਟੀ ਦੀਆਂ ਗੱਲਾਂ ਕਰਦੀ ਸੀ ਬੇ ਕਿਹੜੇ ਪਕਾਉਣਗੇ ਪਰੌਂਠੇ। ਮੈਨੂੰ ਤਾਂ ਰੋਟੀ ਦੀ ਫਿਕਰ ਲੱਗਿਆ ਪਿਆ ਵੀ ਇਹ ਆਪਣੇ ਘਰ ਦੇ ਵਿੱਚ ਰੋਟੀ ਕੀ ਕਲੇਸ਼ ਵਿੱਢ ਲੈਣਗੀਆਂ ਇਹ।
ਉਹ ਹੁਣ ਜੇ ਉਹਨਾਂ ਨਾਲ ਕੋਈ ਬੰਨਿਆ ਹੋਵੇ ਪਹਿਲਾਂ, ਹੁਣ ਭਈਏ ਤਾਂ ਚੱਲ ਆਪ ਹੀ ਉਹ ਕਰਦੇ, ਉਹਨਾਂ ਨੂੰ ਤਾਂ ਰਾਸ਼ਨ ਦੇ ਦਿੰਦੇ ਹੁੰਦੇ ਸੀ।
ਉਹ ਤਾਂ ਚੌਲ ਚੂਲ ਖਾ ਕੇ ਗੁਜ਼ਾਰਾ ਕਰਦੇ ਨੇ, ਉਹ ਤਾਂ ਰੋਟੀ ਦੇ ਘੱਟ ਮੂੰਹ ਲਾਉਂਦੇ ਨੇ।
ਹਾਂ, ਉਹਨਾਂ ਦੀ ਫਿਰ ਊਂ ਸਫਾਈ ਨਹੀਂ ਆਉਂਦੀ, ਇਹਨਾਂ ਦੀ ਸਫਾਈ ਵਧੀਆ ਗੀ। ਕਹਿੰਦੇ ਭਾਈ ਤੁਸੀਂ ਆਪ ਘਰੋਂ ਬਣਾ ਕੇ ਲਿਆ ਦਿਓ, ਕਹਿੰਦੇ ਤੁਸੀਂ ਤਾਂ ਇੱਕ ਦਿਨ ਲਾਉਣੀ, ਅਸੀਂ ਵੀ ਗਰਮੀ 'ਚ ਮੂਹਰੋਂ ਵੀ ਐਂ ਵੀ ਕਹਿੰਦੇ ਨੇ ਨਾ।
ਆ ਫਿਰ ਨਾਲੇ ਭਾਈ ਪੈਸੇ ਵੀ ਵੱਧ ਲੈਂਦੇ ਨੇ, ਜੇ ਰੋਟੀ ਆਪਦੇ ਪੱਲਿਓਂ ਖਾਣਗੇ ਰੁਪਈਏ ਵੀ ਵੱਧ ਨੇ।
ਹੂੰ, ਉਹੀ ਆ, ਉਹ ਕਹਿੰਦੇ ਵੀ ਅਸੀਂ ਵੀ ਗਰਮੀ 'ਚ ਖਪਦੇ ਆ।
ਹਾਂ, ਉਹਨਾਂ ਦਾ ਹੱਕ ਵੀ ਹੈ ਭਾਈ, ਉਹ ਤਾਂ ਚੱਲ ਜਿਹੋ ਜਿਹਾ ਕੋਈ ਵਿਹਾਰ ਬਣਿਆ ਉਹਨਾਂ ਦਾ ਕਾਨੂੰਨ ਹੈ ਪਿੰਡ ਦੇ ਵਿੱਚ, ਉਹੋ ਜਿਹੀ ਕਰਨਗੇ ਉਹ ਤਾਂ।
ਹਾਂ, ਰੋਟੀ ਨੂੰ ਦੋ ਜਣੇ ਤਾਂ ਹੈਗੀਆਂ, ਤੀਜੀ ਤੂੰ ਹੈਗੀ ਐ।
ਓਹੋ ਬੇ ਮੈਂ ਹੁਣ ਸਾਰੀ ਉਮਰ ਮੈਂ ਹੀ ਰੋਟੀਆਂ ਥੱਪੀ ਜਾਵਾਂ?
ਉਹ ਚੱਲ ਐਂ ਇੱਕ ਦਿਨ ਕੀ ਹੁੰਦਾ, ਤੂੰ ਮਾੜੀਆਂ ਚੋਪੜ ਤੂੰ ਦੇ ਹੀ ਲਾ ਦੇਣਗੀਆਂ, ਘੰਟੇ ਦੀ ਗੱਲ ਐ, ਕਿੱਡੀ ਗੱਲ ਐ।
ਬੇ ਚੋਪੜ ਤਾਂ ਮੈਂ ਰੋਟੀਆਂ ਬਥੇਰਾ ਦੇਊਂ, ਪਰ ਲਾਹੁਣ ਵਾਲੇ ਨੂੰ ਪੁੱਛ ਕੇ ਦੇਖ ਕਿੱਥੋਂ ਬੋਲਣਗੀਆਂ ਉਹ। ਮਾੜਾ ਜਿਹਾ ਕੰਮ ਨੂੰ ਕਹਿ ਦਾਂ ਚਾਰੇ ਪੈਰ ਚੱਕ ਕੇ ਆਉਂਦੀ ਆ।
ਥੋੜਾ ਜਿਹਾ ਇੱਕ ਤਾਂ ਐ ਨਹੀਂ ਮਾਂ ਹੈਗਾ, ਮਾੜਾ ਜਿਹਾ ਕੋਈ ਧੰਦਾ ਸੇੜ ਤਾਂ ਲਈਏ, ਪਹਿਲਾਂ ਰੰਡੀ ਰੋਣਾ ਪਹਿਲਾਂ ਪਾ ਕੇ ਬਹਿ ਜਾਂਦੀ ਹੋ। ਹਜੇ ਮੈਂ ਸਾਈ ਫੜਾ ਕੇ ਆਇਆ, ਇਹੀ ਜੀ ਫਸਲ ਹੋਊਗੀ, ਪਹਿਲੀ ਤੁਸੀਂ ਮੂੰਹ ਵਿੰਗੇ ਟੇਢੇ ਕਰਕੇ ਖੜ ਜਾਂਦੀ ਹੋ।
ਬੇ ਮੈਨੂੰ ਕਹਿ ਦੇ ਤੂੰ ਮੇਰੇ ਗਲ ਪੈ ਜਾ, ਬਹੂਆਂ ਤੇ ਤੁਹਾਡਾ ਜ਼ੋਰ ਨਹੀਂ ਚੱਲਦਾ।
ਚੱਲਦਾ ਨਹੀਂ ਜ਼ੋਰ।
ਹਾਂ, ਉਹ ਤਾਂ ਕੌਲੀ ਨਹੀਂ ਚੱਕਦੀਆਂ। ਜੇ ਇੱਕ ਨੇ ਗਲਾਸ ਜੂਠਾ ਕਰਤਾ ਖੁਦ ਤੈਂ ਜੂਠਾ ਕਰਿਆ, ਤੂੰ ਹੀ ਮਾਂਜ। ਹੈ
ਫਿਰ ਜੇ ਤੈਨੂੰ ਜਵਾਬ ਦਿੱਤਾ ਫਿਰ ਤੂੰ ਕਿਹੜਾ ਗੱਲ ਤਾਂ ਕਰ, ਐ ਕਿਵੇਂ ਨਹੀਂ ਲਾਹੁਣਗੀਆਂ, ਹੋਰ ਲਿਆਂਦੀਆਂ ਕਾਹਦੇ ਵਾਸਤੇ ਨੇ?
ਉਹ ਤਾਂ ਭਾਈ ਗੱਲ ਤੂੰ ਕਰ ਸਕਦਾ ਉਹਨਾਂ ਨਾਲ, ਲਿਆਂਦੀਆਂ ਕਾਹਦੇ ਵਾਸਤੇ ਨੇ? ਮੇਰੇ ਤਾਂ ਸਿਰ ਨੂੰ ਆਉਂਦੀਆਂ ਨੇ।
ਆਉਂਦੀਆਂ ਨੇ ਸਿਰ ਨੂੰ।
ਆਜ ਤਾਂ ਮੈਂ ਸੋਚ ਕਰੀ ਜਾਂਦੀ ਸੀਗੀ।
ਬੰਦਾ ਹੋਰ ਆਪਦੇ ਕੰਮ ਕਰੇ, ਖੇਤ ਬੰਨੇ ਦਾ ਕੰਮ ਕਰੇ, ਕਿ ਘਰ ਦਾ ਰੰਡੀ ਰੋਣਾ ਦੇਖੇ। ਤੁਹਾਡਾ ਥੋੜਾ ਨਿੱਤ ਦਾ ਹੀ ਕਲੇਸ਼ ਆ, ਕੋਈ ਵੀ ਕੰਮ ਪਹਿਲਾਂ ਤੂੜੀ ਕਰੀ ਉਦੋਂ ਦੀ ਉਦੋਂ ਤੁਸੀਂ ਉਹ ਕਰੀ ਗਏ।
ਫਿਰ ਮੈਂ ਪਕਾ ਲਿਆ ਕਰੂੰ ਰੋਟੀਆਂ, ਹੋਰ ਕੀ ਹੈ। ਇਹਨਾਂ ਨੂੰ ਏਸੀ ਵਾਲੇ ਕਮਰੇ 'ਚ ਬਿਠਾ ਦਿਓ, ਰੋਟੀ ਪਾਣੀ ਮੈਂ ਬਣਾ ਦਿਆ ਕਰੂੰ ਦਿਹਾੜੀਆਂ ਦਾ।
ਏਸੀ ਵਾਲੇ ਚ
ਇਹਨਾਂ ਨੂੰ ਮਹਾਰਾਣੀ ਨੂੰ ਕੰਮ ਨੂੰ ਨਾ ਕਿਹੋ, ਮੈਨੂੰ ਕਹਿ ਦੇ ਤੂੰ, ਮਾਂ ਨੂੰ ਤਾੜਾ ਦੇਣ ਜੋਗ ਰਹੀ ਆ।
ਤਾੜਾ ਦੇਣ ਜੋਗਰਾ ਕੀ ਹੈ ਫਿਰ, ਹੁਣ ਇੱਕ ਦਿਨ ਚ ਰੋਟੀ ਨਹੀਂ ਬਣਦੀ, ਆਪ ਹੀ ਪਹਿਲੀ ਕਲੇਸ਼ ਬੈਠ ਕੇ ਖੜ ਗਏ ਆ।
ਹਾਂ ਕਲੇਸ਼ ਵਿੱਢ ਕੇ ਖੜ ਕੇ ਫਿਰ ਇੱਕ ਦਿਨ ਦਾ ਕੰਮ ਹੈ ਇਹ ਝੋਨੇ ਦਾ?
ਕਿੰਨੇ ਦਾ ਕੰਮ ਆ ਉਹ
10 ਦਿਨ ਬਾਹਰ ਬਣ ਚੋਂ 15 ਦਿਨ ਨਹੀਂ ਨਿਕਲਣਾ ਹੈਗਾ ਦਿਹਾੜੀਆਂ ਨੇ।
ਨਿਕਲਣਾ ਤਿੰਨ ਦਿਨਾਂ ਚ ਲਾ ਕੇ ਪਰਾਂ ਕਰਦੇ ਆ।
ਮਾਰੀ ਜਾਨਾ ਆਪਦੀ ਪਕਾਈ ਆਹ ਕਰ ਦੇਣਾ।
ਹੁਣ ਇੰਨਾ ਅਗਲਾ ਆਪਣੇ ਦੀ ਖੜਾ ਨਾ।
ਜਾ ਪੁੱਛ ਲੈ, ਕਰ ਲੈ ਉਹਨਾਂ ਨਾਲ ਗੱਲ।
ਮੈਨੂੰ ਨਹੀਂ ਫਿਰ ਮੈਥੋਂ ਐਵੇਂ ਫਿਰ ਵੱਧ ਘੱਟ ਬੋਲੇ ਉਹ ਤਾਂ ਕਰ ਲਾ। ਦੱਸ ਦੇ ਉਹਨਾਂ ਨੂੰ, ਕਦੇ 24 ਤਰੀਕ ਨੂੰ ਲਾਉਣ ਆਉਣਗੇ, ਆਪਦਾ ਉਹ ਕਰ ਲਓ।
ਮੈਂ ਤਾਂ ਕਹਿ ਨਹੀਂ ਆ, ਜੇ ਮੈਨੂੰ ਜਵਾਬ ਦਿੱਤਾ ਨਾ ਫਿਰ ਤੂੰ ਦੇਖੀ ਤੇਰੇ ਨਾਲ ਕੀ ਬਣਦੀ ਹੈ। ਹਾਂ, ਮਾਂ ਨੂੰ ਕਹਿਣ ਲੱਗ ਜਾ ਕਰੋ, ਸਾਰੀ ਗੱਲ ਮੇਰੇ ਤੇ ਲਿਆ ਦਿਆ ਕਰ ਤੂੰ।
ਕੋਈ ਕੁਛ ਤਾਂ ਉਹ ਕਰਦਿਆ ਕਰ, ਕਦੇ ਤਾਂ ਠੰਡੀ ਹਵਾ ਦੇ ਦਿਆ ਕਰੋ।
ਹਾਂ
ਓਏ ਉੱਠ ਯਾਰ।
ਇਹ ਆ ਜਾ, ਮੈਨੂੰ ਭੁੱਖ ਲੱਗ ਰਹੀ ਆ, ਰੋਟੀ ਖਾਈਏ।
ਆਣੀ ਐ ਆ ਤਾਂ ਗਈ।
ਉੱਥੇ ਪਤਾ ਨਹੀਂ ਕੀ ਕਰਨ ਲੱਗ ਜਾਂਦੀ ਹੈਗੀ।
ਤੂੰ ਹੀ ਕਾਹਲ ਮਚਾ ਦਿੰਦੀ ਆ, ਹੁਣ ਤੈਨੂੰ ਪਤਾ ਤਾਂ ਹੈਗਾ ਵੀ ਪਾਣੀ,
ਤੇਰੇ ਨਾਲ ਨੂੰ ਮੈਂ ਰੋਟੀ ਪਾ ਲਈ, ਤੂੰ ਕੱਲਾ ਪਾਣੀ ਪਾਉਣ ਤੇ ਵੀ ਇੰਨਾ ਟਾਈਮ ਲਾ ਦਿੰਦੀ ਆ। ਲੈ ਫੜ।
ਇਹ ਪਾਣੀ ਠੰਡਾ ਕਰਨ ਲੱਗ ਗਈ ਸੀ, ਫਿਰ ਰੌਲਾ ਪਾਉਣ ਲੱਗ ਜਾਂਦੀ ਆ ਵੀ ਬਰਫ਼ ਨਹੀਂ ਪਾਈ ਵਿੱਚ,
ਪਰ ਹੁਣ ਤੈਨੂੰ ਪਤਾ ਤਾਂ ਹੈਗਾ ਤੱਤਾ ਪਾਣੀ ਕਿੱਥੇ ਪੀਤਾ ਜਾਂਦਾ ਗਰਮੀ 'ਚ।
ਤਾਂ ਹੀ ਕਹਿਣੀ ਐ।
ਬੁੜੀ ਜੀ ਕਿੱਥੇ ਆ?
ਇੱਥੇ ਫਿਰਦੀ ਹੋਊਗੀ, ਹੋਰ ਦੱਸ ਉਹਨੇ ਕਿੱਥੇ ਹੋਣਾ।
ਗੱਲ ਇਹਨਾਂ ਨਾਲ ਇੱਕ ਤਾਂ ਡਰ ਵੀ ਲੱਗਦਾ, ਜੇ ਕੰਮ ਧੰਦੇ ਨੂੰ ਕਹੋਗੇ ਨਾ ਸੂਈ ਗਿੱਦੜੀ ਵਾਂਗੂ ਪੈਂਦੀਆਂ ਨੇ। ਲੈ ਬੂਮਾ ਮਰ ਜਾ, ਇਹਨਾਂ ਦਾ ਪਿਆਰ ਦਾ ਨਹੀਂ ਪਤਾ ਲੱਗਦਾ, ਇਹਨਾਂ ਦਾ ਲੜਾਈ ਦਾ ਨਹੀਂ ਪਤਾ ਲੱਗਦਾ। ਮਿੰਟ 'ਚ ਤਾਂ ਐ ਹੋ ਜਾਂਦੀਆਂ ਨੇ, ਗੁੱਤਮ ਗੁੱਤੀ ਹੋ ਜਾਂਦੀਆਂ ਨੇ। ਦੇਖ ਲੈ ਕਿਵੇਂ ਇਕੱਠੀਆਂ ਰੋਟੀ ਖਾ ਰਹੀਆਂ ਨੇ, ਬੜਾ ਪਿਆਰ ਦਿਖਾਉਂਦੀਆਂ ਨੇ ਇਹ।
ਖਾ ਕੇ ਦੇ, ਚਟਨੀ ਬਹੁਤ ਟੇਸਟੀ ਆ।
ਹੂੰ
ਹੂੰ ਹਾਂ ਮਾਂ।
ਖਾ ਲਈ ਰੋਟੀ?
ਹੂੰ
ਖਾਈ ਜਾਂਦੇ ਆ।
ਅੱਛਾ, ਬੜਾ ਪਿਆਰ ਹੈ।
ਕਿਉਂ, ਸਾਡੇ ਪਿਆਰ ਨੂੰ ਕੀ ਹੋਇਆ? ਕਮਾਲ ਕਰਦੀ ਆ, ਜੇ ਪਹਿਲੇ ਦਿਨ ਦੇਖਿਆ।
ਰੋਟੀ ਤਾਂ ਖਾਣੀ ਆ ਹੁਣ ਮੰਮੀ, ਇਹ ਵੀ ਕਿੱਥੋਂ ਛੱਡਦੀ ਅਸੀਂ।
ਨਾ ਰੋਟੀ ਤਾਂ ਤੁਸੀਂ ਖਾ ਲਓ, ਮੈਂ ਤੁਹਾਨੂੰ ਰੋਟੀ ਨੂੰ ਨਹੀਂ ਕਹਿੰਦੀ ਕੁੜੇ।
ਹੂੰ
ਆਹ ਕੰਮਾਂ ਬਾਰੇ ਤੁਹਾਡੇ ਨਾਗ ਲੜ ਜਾਂਦਾ। ਉਹ ਕਹੂ ਭਾਂਡੇ ਤੂੰ ਮਾਂਜ, ਉਹ ਕਹੂਗੀ ਤੂੰ ਮਾਂਜ।
ਜਿਹੜੇ ਜੂਠੇ ਕਰੂ ਉਹੀ ਮਾਂਜੂ, ਹੁਣ ਸਾਨੂੰ ਠੇਕਾ ਥੋੜੂ ਦੇਤਾ ਭਾਂਡਿਆਂ ਦਾ।
ਫਿਰ ਤਾਂ ਮੇਰੇ ਸਰੀਕਾ ਕੱਲੀ ਦਾ ਵੀ ਮੈਂ ਜੂਠੇ ਭਾਂਡੇ ਕਰਦੀ ਹਾਂ, ਮੈਂ ਹੀ ਮਾਂਜਿਆ ਕਰਾਂ।
ਓ ਬੇਬੇ, ਕਾਹਤੋਂ ਰੌਲਾ ਪਾਉਣੀ ਹੁੰਦੀ ਆ ਨਾ?
ਆਪਦੇ ਮਾਂਜੂ।
ਤੈਨੂੰ ਕਦੇ ਕਿਸੇ ਨੇ ਕਿਹਾ? ਆਪ ਹੀ ਬੁੜਬੁੜ ਕਰਦੀ ਰਹਿੰਦੀ ਆ ਤੂੰ ਤਾਂ।
ਨਹੀਂ, ਸਰੀਕੇ ਤਾਂ ਮੇਰੇ ਹੀ ਨੇ, ਜਾਂ ਮੇਰੀ ਧੀ ਦੇ ਨੇ ਵਿਚਾਰੇ ਦੇ ਮਾੜੇ ਕਰਮ ਵਾਲੀ ਦੇ, ਜਿਹਦੀ ਲੱਤ ਟੁੱਟ ਗਈ, ਮੰਜੇ ਤੇ ਬਿਠਾਤੀ ਰੱਬ ਨੇ।
ਮਾੜੇ ਕਰਮ ਤਾਂ ਸਾਡੇ ਆ ਜਿਹੜਾ ਸਾਡੇ ਪੱਲੇ ਪਾਤੀ ਤੂੰ।
ਹੂੰ
ਕਿਉਂ ਕਹਿੰਦੀ ਪੱਲੇ ਪਾਤੀ? ਮੈਂ ਤੁਹਾਡਾ ਕਿ ਕੁਛ ਡੋਲਤਾ ਵਿਗਾੜਤਾ?
ਨਾਲੇ ਮੇਰੀ ਗੱਲ ਸੁਣ ਮਾਂ, ਜਿਹੇ ਜਿਹਾ ਕੋਈ ਕਰਦਾ ਨਾ ਉਹੀ ਜਿਹੀਆਂ ਭਰਦਾ। ਜੇ ਤੇਰੀ ਧੀ ਦੀ ਲੱਤ ਟੁੱਟੀ ਆ, ਉਹਨੇ ਉਹ ਵੀ ਆਪਦੇ ਸਹੁਰੇ ਨੂੰ ਤੰਗ ਕਰਦੀ ਹੋ, ਜਿਵੇਂ ਤੂੰ ਸਾਨੂੰ ਸਾਰਾ ਦਿਨ ਤੰਗ ਕਰਦੀ ਰਹਿੰਦੀ ਆ।
ਹਾਂ, ਤੁਹਾਨੂੰ ਕੰਮ ਨੂੰ ਨਾ ਕਹਿ, ਨਾਲ ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਠੀਕ ਹੈ?
ਹੂੰ
24 ਤਰੀਕ ਨੂੰ ਝੋਨਾ ਲਾਉਣ ਲੱਗਣਗੇ ਆਪਣੇ ਖੇਤ 'ਚ, ਰੋਟੀ ਪਕਾਉਣ ਨਾਲ ਤਿਆਰ ਹੋ ਜਾਓ।
ਆਪਾਂ ਤੋਂ ਨਹੀਂ ਪੱਕਦੀ ਰੋਟੀ ਰੋਟੀ, ਮੇਰਾ ਤਾਂ ਹੱਥ ਦੁਖਦਾ, ਉਂਗਲਾਂ ਟੁੱਟੀਆਂ ਪਈਆਂ ਨੇ, ਮੇਰੇ ਤੋਂ ਨਹੀਂ ਲਹਿੰਦੀ ਬਈ।
ਨਾ ਬੇਬੇ, ਮੈਨੂੰ ਵੀ ਪਤਾ, ਮੈਂ ਤੋਂ ਵੀ ਨੀ ਲੈਂਦੀ।
ਕੁੜੇ ਤੁਹਾਡੇ ਕੰਨੀ ਉਹ ਹੱਦ ਪੱਟ ਗਈ, ਹੋਰ ਰੋਟੀ ਤੁਹਾਡਾ ਪਿਓ ਪਕਾਊਗਾ ਕੇ?
ਕਿਉਂ? ਗੱਲ ਸੁਣ ਲਾ ਮਾਂ, ਮੈਂ ਤੈਨੂੰ ਕਿੰਨੀ ਵਾਰ ਕਹਿਦਾ ਮੇਰੇ ਪੇਕਿਆਂ ਤੱਕ ਨਾ ਜਾਇਆ ਕਰ, ਇਹ ਨਾ ਹੋਵੇ ਕਿ ਮੈਂ ਗੁੱਤਨੀ ਜੀ ਖਿਲਾਰਦਾ ਮਿੰਟ 'ਚ ਫਿਰ।
ਲਾਹੌਰ ਤੂੰ ਤਾਂ ਸਾਰਾ ਕੁਝ ਕਰ ਦੇਂਗੀ, ਬੋਲਣ ਨੂੰ ਤਾਂ ਤੁਹਾਡੇ ਐਡਾ ਡੰਡਾ ਲੱਗਿਆ।
ਤੇਰੇ ਕਿਹੜਾ ਲੱਗਿਆ ਨਹੀਂ, ਤੇਰੇ ਤਾਂ ਆਪ ਗਿੱਠ ਦੀ ਜੀਭ ਲੱਗੀ ਹੋਈ ਆ।
ਕੰਮ ਬਾਰੇ ਕਹਿੰਦੀ ਗਿੱਠ ਦੀ ਜੀ। ਕੁੜੇ ਕੰਮ ਵੀ ਮੈਂ ਕੀਤਾ ਅੱਧਾ ਕਿੱਲਾ।
ਓ ਬੇਬੇ ਕੋਈ ਨਹੀਂ, ਫੇਰ ਕੀ ਹੋ ਗਿਆ? ਜਿੱਥੇ ਇੰਨਾ ਕੰਮ ਕਰ ਲਿਆ ਉੱਥੇ ਹੋਰ ਕਰ ਲੈ। ਚਾਰ ਜਣਿਆਂ ਦੀ ਰੋਟੀ ਆ, ਉਹੀ ਸਾਡੇ ਸਰਾਣੇ ਆ ਕੇ ਖੜ ਜਾਂਦੀ ਆ।
ਨਾਲੇ ਮੇਰੀ ਗੱਲ ਸੁਣ ਵੀਰਪਾਲ, ਤਾਂ ਉਹੀ ਤੜਫਦੀ ਰਹਿੰਦੀ ਆ। ਆ ਕਿਸੇ ਨੂੰ ਰੋਟੀ ਲਾਉਣ ਵਾਲੀ ਨੂੰ ਲਾ ਲਾਂਗੇ, ਅਗਲੀ ਮਿੰਟ ਚ ਲਾ ਕੇ ਵਗ ਜੂਗੀ।
ਨਾ ਤੁਹਾਨੂੰ ਪੁੱਜਣਾ, ਤੁਹਾਡੀ ਆਰਤੀ ਉਤਾਰ ਲਿਆ ਕਰਾਂਗੇ ਸੁੱਤੇ ਉੱਠ ਕੇ।
ਐਡੀ ਐਡੀ ਹਿੰਡਣ ਬੁੜੀਆਂ ਨਾ, ਜਦੋਂ ਰੋਟੀ ਚੱਕ ਲਾਂਗੇ ਉਦੋਂ ਆਊ, ਉਦੋਂ ਪਹਿਲਾਂ ਪਤਾ ਨਹੀਂ ਕੀ
ਹਾਂ
ਨਾਲੇ ਇਹਨੂੰ
ਨਾ
ਜ਼ਬਾਨ ਕਹਿਣ।
ਮੈਂ ਮੇਰੀ ਗੱਲ ਸੁਣ, ਨਾਲੇ ਪੁੱਛਣ ਵਾਲਾ ਹੋਵੇ ਵੀ ਅਸੀਂ ਕਿਹੜਾ ਫਿਰ ਤੁਹਾਡੇ ਕੰਮ ਵਾਸਤੇ ਆਈਆਂ, ਚੱਲ ਤੇਰੇ ਵਾਂਗਰ ਹੀ ਸਹੀ ਨਾ, ਅਸੀਂ
ਹਾਂ,
ਕੁੜੇ, ਮੈਂ ਨਾ ਮੈਂ ਇੱਥੇ ਨੌਕਰਾਣੀ ਰੱਖੀ ਸੀ ਘਰ ਦੇ ਵਿੱਚ।
ਕੰਮ ਵਾਸਤੇ ਆ ਤੁਹਾਡੇ।
ਅੱਧਾ ਕਿੱਲਾ ਜ਼ਮੀਨ ਦਾ ਆਉਂਦਾ ਸੀ ਮੇਰੇ ਘਰ ਵਾਲੇ ਨੂੰ, ਆ ਜਿਹੜੇ ਤੁਹਾਡੇ 7 ਕਿੱਲੇ ਬਣਾ ਕੇ ਰੱਖਤੇ।
ਬੇਬੇ ਅਸੀਂ ਤਾਂ ਦੇਖਿਆ ਨਹੀਂ, ਸਾਨੂੰ ਤਾਂ ਪਤਾ ਨਹੀਂ, ਸਾਡੇ ਤੋਂ ਤਾਂ ਪਹਿਲਾਂ ਬਣਾਤੀ, ਪਤਾ ਨਹੀਂ ਨਹੀਂ ਬਣਾਤੀ, ਸਾਡੇ ਆਏ ਤੋਂ ਤਾਂ ਕੁਛ ਨਹੀਂ ਬਣਿਆ।
ਉਹ ਦਿਖ। ਹਾਂ, ਨਾਲੇ ਜਦੋਂ ਤੂੰ ਹੁਣ ਨੀ ਨਾ ਕੰਮ ਕਰਦੀ, ਪਹਿਲਾਂ ਵੀ ਨਹੀਂ ਤੈਨੇ ਕੋਈ ਕਰਿਆ। ਜਿਹੜੇ ਤੂੰ ਡਰਾਮੇ ਜੇ ਕਰਦੀ ਆ, ਮੈਂ ਕੰਮ ਕਰਦੀ ਆ, ਕੁਛ ਨਹੀਂ ਕਰਦੀ ਤੂੰ।
ਲੈ ਦੇਖ ਲੈ, ਕਰਦੀ ਕਿਉਂ ਨਹੀਂ ਨਾ? ਆ ਇੰਨਾ ਕੁਛ ਐਵੇਂ ਬਣ ਗਿਆ, ਮੈਂ ਬੇਲੀ ਨੇ ਖਾਧੀਆਂ ਨੇ ਤੁਹਾਡੇ ਵਾਂਗੂ।
ਬਖਸ਼ ਦੇ ਸਾਨੂੰ, ਰੋਟੀ ਦੀ ਟੁੱਕ ਖਾ ਲੈਣ ਦੇ, ਬੈਠ ਜਾ।
ਆਪ ਤਾਂ ਬੇਬੇ ਖਾ ਕੇ ਬਹਿ ਗਈ, ਸਾਡੇ ਵਾਰੀ ਤੂੰ ਰੌਲਾ ਪਾ ਲੈਨੀ ਆ।
ਹਾਂ,
ਨਹੀਂ, ਮੈਨੂੰ ਤਾਂ ਹਾਲੇ ਭੁੱਖ ਲੱਗੀ ਨਹੀਂ ਜਾ ਖਾਣ ਦੀ, ਮੈਂ ਕਿਹੜੇ ਖਾ ਲਏ ਪਰੌਂਠੇ ਤੜਕੀ ਹੈ।
ਤੜਕੇ ਦਾ ਚਾਹ ਨਾਲ ਉੱਠਦੀ ਤਾਂ ਅੱਗ ਸਵਾਹ ਖਾਣ ਲੱਗ ਜਾਣੀ ਹੈਗੀ।
ਅੱਗ ਚੱਲ ਬੈਠੀ ਰਿਹਾ ਕਰੋ ਭਾਈ ਚੁੱਪ ਕਰਕੇ। ਮੈਂ ਤਾਂ ਪਹਿਲਾਂ ਹੀ ਡਰਦੀ ਸੀ, ਹੁਣ ਝੋਨੇ ਦਾ ਨਾਂ ਲਈ ਤਾਂ ਹੁਣ ਭੜਕ ਉੱਠ ਹੋ ਗਈਆਂ, ਉਹੀ ਗੱਲ ਹੋ ਗਈ ਮੇਰੇ ਨਾਲ ਤਾਂ।
ਭੜਕਣ ਵਾਲੀ ਕਿਹੜੀ ਗੱਲ ਆ, ਭੜਕਦੀ ਤਾਂ ਤੂੰ ਆ। ਇੱਧਰੋਂ ਆਉਣੀ ਆ ਤਾਂ ਵੀ ਸਾਡੇ ਸਰਾਣੇ ਖੜ ਜਾਨੀ ਆ, ਇੱਧਰੋਂ ਆਉਣੀ ਆ ਤਾਂ ਸਾਡੇ ਸਰਾਣੇ ਖੜ ਜਾਨੀ ਆ ਆ ਕੇ।
ਹਾਂ, ਹੋਰ ਤੇ ਦੇ ਕਿਸੇ ਦੇ ਤੇ ਜ਼ੋਰ ਨਹੀਂ ਚੱਲਦਾ, ਆਪਾਂ ਨੂੰ ਬੋਲਣ ਜੋਗੀ ਆ।
ਹਾਂ ਨਾ, ਮੇਰੀ ਗੱਲ ਸੁਣ ਲੈ, 4 ਦਿਨਾਂ ਦੀ ਗੱਲ ਹੈ ਨਾ, ਉਹ ਤਾਂ ਤੁਸੀਂ ਗੁੱਤਮ ਗੁੱਤੀ ਹੋਈ ਜਾਂਦੀਆਂ ਸੀ, ਉਦੋਂ ਵੀ ਤੁਹਾਨੂੰ ਮੈਂ ਹੀ ਛਡਾਇਆ ਸੀ, ਉਦੋਂ ਤੁਸੀਂ ਕਹਿੰਦੇ ਸਾਡੇ ਵਿੱਚ ਨਾ।
ਨਾ ਪਹਿਲਾਂ ਮੈਨੂੰ ਐਂ ਦੱਸ ਦੇ ਬੇਬੇ, ਤੂੰ ਸਾਨੂੰ ਜਰਦੀ ਨਹੀਂ ਇਕੱਠੀਆਂ ਨੂੰ, ਸਾਨੂੰ ਜਰਦੀ ਨਹੀਂ ਇਕੱਠੀ ਨੂੰ। ਤੂੰ ਅਸਲ ਵਿੱਚ ਅੱਧੀ ਲੜਾਈ ਤਾਂ ਤੂੰ ਹੀ ਪਵਾ ਕੇ ਰੱਖਦੀ ਆ, ਅਸੀਂ ਤਾਂ ਦੋਨੇ ਭੈਣਾਂ ਉਹੀ ਨਹੀਂ ਲੜੀਆਂ ਕਦੇ, ਤੂੰ
ਹਾਂ, ਅਸਲ 'ਚ
ਹਾਂ
ਲੜਾਉਣੀ ਆ।
ਵੀਰਪਾਲ ਪਤਾ ਕੀ ਆ, ਜੇ ਇਹੋ ਜਿਹੀਆਂ ਸੱਸਾਂ ਹੋਣ ਤਾਂ ਨੂੰਹਾਂ ਕਦੇ ਨਹੀਂ ਇਕੱਠੀਆਂ ਹੋ ਸਕਦੀਆਂ।
ਦੇਖ ਲੈ,
ਆਹੋ
ਨੂੰਹਾਂ ਸੱਸਾਂ ਤਾਂ ਕਹਿੰਦੇ ਨੇ ਵੀ ਮੇਰੀਆਂ ਨੂੰਹਾਂ ਇੱਕ ਦੂਜੀ ਨਾਲ ਵਰਤਣ, ਰਹਿਣ ਇਕੱਠੀਆਂ ਰਹਿਣ, ਇਹ ਆਪਾਂ ਨੂੰ ਅੱਡ ਕਰਕੇ ਰਾਜੀ ਆ।
ਚੱਲ ਕੋਈ ਨਹੀਂ, ਛੱਡ ਇਹਨੂੰ, ਲੈ ਤੂੰ ਪਾਣੀ ਪੀ ਕੇ ਨਾ
ਪਾਣੀ ਮੈਂ ਪਿਆ, ਤੂੰ ਰੋਟੀ ਲੈ ਕੇ ਆ ਜਾ, ਵਗ ਜਾ, ਤਾਂ ਹੀ ਬੋਲੀ ਜਾਓ।
ਮੈਂ ਮਰ ਜਾਣਾ। ਦੱਸ, ਆ ਚੜਦਾ ਚੜਦਾ ਕੱਪੜਾ ਕਿੱਥੋਂ ਪਾਉਣੀ ਹੋ? ਜਦੋਂ ਆੜਤੀਆਂ ਦੇ ਜਾਂਦੇ ਨਾ, ਬਿੱਲ ਹੋਇਆ ਪਿਆ ਹੁੰਦਾ ਏਡਾ ਵੱਡਾ।
ਕੋਈ ਨਹੀਂ, ਆੜਤੀ ਨੂੰ ਲਿਆਂਦੇ, ਪੇਕੇ ਬਥੇਰੇ ਤਕੜੇ ਨੇ, ਉਹ ਦੇ ਕੇ ਜਾਂਦੇ ਨੇ।
ਹਾਂ
ਤੁਹਾਡੇ ਨੰਗਾ ਤੋਂ ਕੀ ਸਰਿਆ, ਕੀ ਸੀ ਤੁਹਾਡੇ ਘਰੇ ਜਿੱਦਣ ਦੀ ਅਸੀਂ ਆਏ ਆ? ਸਾਰਾ ਘਰ ਤਾਂ ਅਸੀਂ ਭਰਿਆ ਦਾਜਾਂ ਨਾਲ।
ਆਹੋ ਭਾਈ, ਤੁਸੀਂ ਬਣਾਤਾ ਸਾਰਾ ਕੁਝ, ਮੇਰੇ ਵਰਗੀ ਤਾਂ ਐਵੇਂ ਰਹਿ ਗਈ ਘੱਟਾ ਢੋਂਦੀ ਹੈਗੀ ਇੱਥੇ।
ਹਾਂ, ਤੁਸੀਂ
ਹੈ ਸਭ ਕੁਝ ਤੁਸੀਂ ਬਣਾਇਆ, ਮੇਰਾ ਕੀ ਬਣਿਆ? ਮੈਂ ਤਾਂ ਹੁਣ ਵੀ ਨਹੀਂ ਬਣਾਉਂਦੀ।
ਟਿਕ ਜਾ, ਟਿਕ ਜਾ, ਰੋਟੀ ਖਾ ਲੈਣ ਦੇ ਸ਼ਾਂਤੀ ਨਾਲ, ਟਿਕ ਜਾ।
ਖਾ ਲੈਣ ਦੇ ਨਾ ਰੋਟੀ,
ਆਪਦਾ ਤਾਂ ਬੱਬਰ ਤੜਕੇ ਚਾਹ ਨਾਲ ਭਰ ਲੈਣੀ ਆ।
ਖਾਣਾ ਹੀ ਆ ਭਾਈ, ਮੇਰਾ ਘਰ ਹੈ, ਮੈਂ ਬੰਨਿਆ।
ਅਸੀਂ ਵੀ ਖਾਣੀ ਆ ਰੋਟੀ, ਸਾਡਾ ਘਰ ਹੈਗਾ।
ਹਾਂ ਖਾਓ ਰੋਟੀ ਪਾਣੀ ਖਾਓ ਪਹਿਲੋਂ, ਪਰ ਕੰਮ ਵੀ ਕਰੋ। ਹੈ ਜਦੋਂ ਝੋਨੇ ਦਾ ਨਾਂ ਲੈਤਾ।
ਜਿੰਨਾ ਸਾਡੇ ਤੋਂ ਹੁੰਦਾ, ਜਿੰਨਾ ਸਾਡੇ ਤੋਂ ਹੁੰਦਾ ਅਸੀਂ ਕਰੀ ਜਾਂਦੇ ਆ।
ਹਾਂ
ਹੁਣ ਤੇਰੇ ਵਾਲੀ ਅਸੀਂ ਉਹ ਨਾ ਕਰ ਲਈਏ ਵੀ ਅਸੀਂ ਖੇਤ ਚ ਆਪ ਜੀਰੀ ਲਾਉਣ ਲੱਗ ਜਾਈਏ।
ਉਹ ਜਾਣਦੀ ਆ ਮੈਂ ਤੁਹਾਨੂੰ, ਪੱਕਦੀਆਂ ਦੋ ਰੋਟੀਆਂ ਨਹੀਂ ਹੈਗੀਆਂ, ਝੋਨਾ ਤੁਸੀਂ ਲਾਉਂਗੀਆਂ।
ਲੈ ਫੜ ਖਾ ਰੋਟੀ।
ਨਹੀਂ, ਇਹਨੂੰ ਭੇਜ ਦੇ, ਜੇ ਭੇਜਿਆ ਜਾਂਦਾ ਦਿਮਾਗ ਖਾਈ ਜਾਂਦੀ ਆ।
ਖਾ ਲਓ, ਖਾ ਲਓ ਰੋਟੀ।
ਮੈਂ ਕੀ ਕਰਾਂ, ਮੈਂ ਕੀ ਕਰਾਂ, ਇਹਨੂੰ ਕਿੱਧਰ ਭੇਜਦਾ ਮੈਂ?
ਮੇਰੀ ਗੱਲ ਸੁਣ ਲੈ, ਆ ਕੀ ਕੱਢਣ ਕਢਾਉਣ ਵਾਲੀ ਗੱਲ ਕਹੀ ਜਾਂਦੇ ਤੁਸੀਂ?
ਓ ਬੇਬੇ ਮੈਂ ਤਾਂ ਕੁਛ ਨਹੀਂ ਕਿਹਾ, ਜਾ ਵਗ ਜਾ, ਵਗ ਜਾ।
ਮੈਂ ਤਾਂ ਤੁਹਾਨੂੰ ਕੱਢ ਕੇ ਨਾ ਰੱਜਾਂ, ਸਾਰੀ ਉਮਰ ਵਿੱਚ ਘਰ ਬੰਨਿਆ
ਇਹ ਤਾਂ ਤੂੰ ਭਾਲਦੀ ਹੈਗੀ ਵੀ ਤੇਰੇ ਜਵਾਕਾਂ ਦਾ ਘਰ ਉਜੜੇ, ਇੱਕ ਉਹ ਹੰਨੇ ਤੇ ਬਿਠਾ ਰੱਖੀ ਆ।
ਉਹਦੇ ਸਰੀਕਾ ਹੈ। ਮੈਨੂੰ ਐਂ ਦੱਸ, ਚੱਲ ਠੀਕ ਆ, ਭੌਂਕੀ ਜੋ ਜੋ ਮਰਜ਼ੀ ਭੌਂਕਣਾ, ਉਹਨੂੰ ਰੋਟੀ ਖਵਾਤੀ?
ਆਪ ਨੂੰ ਤਾਂ ਸਾਨੂੰ ਖਾ ਲੈਣ ਦੇ ਬੇਬੇ ਜੀ, ਅਸੀਂ ਖਾਵਾਂਗੇ ਤਾਂ ਉਹਨੂੰ ਵੀ ਫੜਾ ਦਾਂਗੇ।
ਨਹੀਂ ਝੁਲਸ ਲੈ।
ਆਹੋ ਝੁਲਸ ਲਾ, ਫੜਾ ਕੇ ਆਉਣੀ ਆ, ਕੰਮ ਕਰ ਲੈਂਦੇ।
ਜਾ ਫੜਾਇਆ ਨਹੀਂ, ਤੂੰ ਖਾ ਲਈ ਰੋਟੀ ਹੁਣ?
ਖਾ ਲਈ, ਖਾਣ ਤੇ ਮਾਰ ਕੇ ਦੁੱਬਰ ਤਾਂ ਕਰਤੀ ਬੁੜੀ ਨੇ। ਆ ਪਾਣੀ ਲਿਆ ਕੇ ਦਿੰਨੀ ਆ, ਨਾਲੇ ਹੋਰ ਨਾਲ ਰੋਟੀ ਲਿਆ ਦਿੰਨੀ ਆ।
ਲਿਆ ਦੇ। ਓਏ ਉਦੋਂ ਲਹੂ ਪੀਂਦੀ ਆ ਗਈ। ਲੋਕਾਂ ਦੇ ਬੁੜੇ ਮਿੰਟ 'ਚ ਮਰ ਜਾਂਦੇ ਨੇ, ਨੀ ਆਹ ਸਾਡੇ ਵਾਲੀ ਨੂੰ ਕਿੱਦੇ ਮੌਤ ਆਊਗੀ, ਇਹਦੇ ਬਾਰੇ ਰੱਬ ਪਤਾ ਨਹੀਂ ਕਿਹੜੇ ਖੁੰਝੇ ਵੜਿਆ ਬੈਠਾ।
ਨਾ ਕਿਉਂ ਰੰਦ ਪਾਇਆ ਕਰੇ ਤੈਂ?
ਮੈਂ ਕੀ ਕਿਹਾ, ਉਹ ਬੀਬੀ ਬੋਲੀ ਜਾਂਦੀ ਆ, ਮੈਂ ਤਾਂ ਕੁਛ ਨਹੀਂ ਕਿਹਾ।
ਕੱਲੀ ਦੀ ਬਾਜ ਤੇਰੀ ਹੋ ਸੁਣਦੀ ਆ।
ਉਹ ਵੀਰਪਾਲ ਨਾਲ ਲੜ ਰਹੀ ਤੀ ਨਾ, ਫੜ ਰੋਟੀ ਖਾ ਲਾ।
ਵੀਰਪਾਲ ਨਾਲ ਲੜ ਰਹੀ।
ਵੀਰਪਾਲ, ਰੋਟੀ ਦੇ ਕੇ ਜਾਣੀ ਤੇਰੇ ਵੀਰੇ ਨੂੰ। ਯਾਰ, ਬੀਬੀ ਕਹਿੰਦੀ ਆਪਣੇ ਜੀਰੀ ਲਾਉਣ ਵਾਲੇ ਨੇ ਲੱਗਣਾ।
ਤੈਨੂੰ ਲੱਗਣੀ ਆ, ਏਸੀ ਚ ਨਹੀਂ ਲੱਗਦੇ, ਨਵੀਂ ਗੱਲ ਆ ਕੋਈ?
ਨਾ ਤੇ ਫਿਰ ਦੇਖੀ ਰੋਟੀ ਦਾ ਔਖਾ ਹੋ ਜਾਊਗਾ ਮਾੜਾ ਜਿਹਾ। ਤੁਸੀਂ ਐ ਕਰੋ, ਕੋਈ ਦਿਹਾੜੀਆ ਪੁੱਛ ਲਓ ਆ, ਮੈਂ ਤਾਂ ਦਿਹਾੜਾ ਨਾ ਰੋਟੀ ਵਾਸਤੇ।
ਤੁਸੀਂ ਤਿੰਨ ਜਣੇ ਕੀ ਕਰਦੇ ਹੋ?
ਯਾਰ ਦੇਖੋ, ਵੀਰਪਾਲ ਉਰੇ ਆ। ਤੇਰਾ ਵੀਰਾ ਕਹਿੰਦਾ ਤੁਸੀਂ ਤਿੰਨ ਜਣੇ ਵੀ ਰੋਟੀ ਬਣਾ ਲਿਆ। ਦੇਖੀ, ਤੈਨੂੰ ਪਤਾ ਕੁੜੀ ਨੂੰ ਵੀ ਸਾਂਭਣਾ ਪੈਂਦਾ, ਉਹਨਾਂ ਨੂੰ ਨਮਾਉਣਾ ਧਮਾਉਣਾ, ਫਿਰ ਘਰ ਦੇ ਕੰਮ ਹੋ ਜਾਂਦੇ ਨੇ। ਕਿਵੇਂ ਰੋਟੀ ਪੱਕ ਜੂ ਇੰਨੇ ਜਣਿਆਂ ਦੀ ਸਾਡੇ ਤੋਂ?
ਬਾਈ ਬਾਹਲੇ ਕੰਮ ਹੁੰਦੇ ਆ ਘਰੇ, ਹੁਣ ਤੁਸੀਂ ਆਪ ਹੀ ਸੋਚ ਲਓ, ਸਾਰੇ ਦੇ ਇੱਕ ਜਣੀ ਨੂੰ ਤਾਂ ਸਾਰੇ ਦਿਨ ਆਪਣੀ ਕੁੜੀ ਤੇ ਰਹਿਣਾ ਪੈਂਦਾਗਾ।
ਹੋਰ ਹੁਣ ਕੁੜੀ ਦਾ ਹੁਣ
ਬਾਈ 1000 ਰੁਪਏ ਦਿਹਾੜੀ ਵਾਲੇ ਲੈਂਦੇ, ਕਿਤੇ ਉਹੀ ਬਣਦੇ ਆ ਪੈਸੇ।
ਉਹ ਕੋਈ ਨਾ, ਜਿੱਥੇ ਇੰਨੇ ਜੀਰੀ ਵਾਲੇ ਨੂੰ ਦਵਾਂਗੇ, 1000 ਰੋਟੀ ਵਾਲੀ ਲੈ ਲੂ, ਫੇਰ ਕੀ ਆ ਯਾਰ।
ਹਾਂ, ਉਸੇ ਦੇ ਵਿੱਚ ਹੀ ਖਰਚਾ ਉਹ ਪਾ ਦੇ ਵੀ ਇਹ ਵੀ ਉਧਰ ਹੀ ਵਗ ਗਿਆ।
ਜਾਂ ਫਿਰ ਮੈਂ ਐਂ ਕਰ ਦਿਆਂਗੇ ਆਪਾਂ, ਕੁੜੀ ਨੂੰ ਸਾਂਭਣ ਵਾਲੀ ਰੱਖ ਲਓ, ਅਸੀਂ ਰੋਟੀ ਪਕਾ ਦਾਂਗੇ।
ਹਾਂ, ਇਹ ਵੀ ਠੀਕ ਆ।
ਇਹ ਗੱਲ ਕਰ ਲੈਣੇ ਫਿਰ, ਹੋਰ ਕੀ, ਫਿਰ ਜੇ ਰੋਟੀ ਪਕਾਉਣੀ ਆ।
ਭੈਣੇ ਮਾੜਾ ਜਿਹਾ ਤੂੰ ਜਾਈ,
ਸਬਜ਼ੀ ਗਰਮ ਕਰਦੀ ਥੋੜੀ ਜਿਹੀ ਤੇਰੇ ਵੀਰੇ ਵਾਸਤੇ ਵੀਰਪਾਲ।
ਆਹ ਸਬਜ਼ੀ ਮੈਨੂੰ ਵੀ ਲਿਆ ਦੇ ਬਾਈ। ਤੇਰਾ ਜ਼ਿਆਦਾ ਨਹੀਂ ਦਿਮਾਗ ਮੋਟਾ?
ਮੈਂ ਕੀ ਕਹਤਾ ਹੁਣ ਪਹਿਲਾਂ ਬੀਬੀ
ਤੂੰ ਉਹਦੇ ਮੂਹਰੇ ਵੀ ਲੱਗੀ ਪਈ ਐ।
ਨਹੀਂ, ਫਿਰ ਕੰਮ ਤਾਂ ਅਸੀਂ ਵੰਡ ਕੇ ਕਰਨਾ। ਹੁਣ ਅਗਲੀ ਦੇ ਕੰਨ ਤਾਂ ਕਰਨੇ ਨੇ। ਜੇ ਮੈਂ ਕਹਤਾ ਕੱਲੀ ਨੇ ਵੀ ਮੈਂ ਰੋਟੀ ਪਕਾ ਦੂੰਗੀ, ਅਗਲੀ ਤਾਂ ਮੌਜਾਂ ਨਾਲ ਰਹੂਗੀ।
ਰੋਟੀ ਫਿਰ ਉਹ ਲੱਗੂ ਨਾਲ ਤੇਰੇ ਆ ਕੇ ਮੈਨੂੰ ਲੱਗੂ।
ਕਿੱਥੇ ਕਿਧਰੇ ਨਹੀਂ ਲੱਗਦੀ, ਉਹ ਤਾਂ ਕੁੜੀ ਨੂੰ ਨਮਾਉਣ ਨਹੀਂ ਲੱਗਦੀ, ਕਹਿ ਦਿੰਦੀ ਆ ਤੂੰ।
ਕਹੂੰ ਮੈਂ ਮਾਂ ਨੂੰ, ਤੂੰ ਸਿੱਧੀ ਹੋ ਕੇ ਪਹਿਲਾਂ ਤੂੰ ਲੱਗ,
ਮੈਂ ਨਾ ਕੱਲ ਕੁੜੀ ਨੂੰ ਮਾਰੀ ਤੇ ਉਹਨੂੰ ਕੋਈ ਫਿਰ ਕੁੜੀ ਨਹੀਂ ਸਾਂਭੀ ਜਾਣੀ, ਰੋਟੀ ਮੈਂ ਲਾ ਦੂੰ।
ਤੂੰ ਲੱਗੇਂਗੀ ਰੋਟੀ। ਕੁੜੀ ਨੂੰ ਸਾਂਭਣ ਨੂੰ ਕੀ ਕਰਨਾ ਹੈ?
ਯਾਰ ਉਹਨੂੰ ਨਮਾਉਣਾ ਧਮਾਉਣਾ, ਉਹਨੂੰ ਬੈਠੇ ਨੂੰ ਪੂਜਣਾ ਪੈਂਦਾਗਾ, ਤੁਹਾਡੇ ਵਾਲੀ ਹੱਦ ਹੋਈ ਪਈ ਆ।
ਕੱਲੀ ਰੋਟੀ ਫੜਾਉਣੀ ਹੈ?
ਹਾਂ, ਕੱਲੀ ਰੋਟੀ।
ਮੈਂ ਮੇਰੇ ਸਾਲ ਤੇ ਤਿੰਨ ਮਾਰੂ ਤਾਂ ਹੁਣ ਥਾਪੜੇ, ਉੱਚਾ ਬੋਲਦੀ ਐ।
ਫਿਰ ਮੈਂ ਕੀ ਕਹਤਾ, ਪਹਿਲਾਂ ਬੇਬੇ ਮੇਰੇ ਤੇ ਮੱਚ ਕੇ ਗਈ, ਉਹਨੂੰ ਤਾਂ ਕੋਈ ਕੁਝ ਕਹਿੰਦਾ ਨਹੀਂ, ਮੈਨੂੰ ਹੀ ਖਿਜੀ ਜਾਂਦੇ ਰਹਿੰਦੇ ਨੇ।
ਉਹਨੂੰ ਤਾਂ ਬੰਦਾ ਕਹੇ
ਉਹਦਾ ਬੰਦਾ ਤਾਂ ਬਾਹਰੇ ਫਿਰਦਾ ਰਹਿੰਦਾ।
ਆਪੀ ਮਾਂ ਕਹੂ ਨੂੰ, ਮੈਂ ਕਰੂੰ ਮਾਂ ਨਾਲ ਗੱਲ। ਤੂੰ ਰੋਟੀ ਨਹੀਂ ਲੱਗ ਜੀ, ਜੇ ਉਹ ਨਹੀਂ ਲੱਗੂ ਮੈਂ ਆਪੀ ਗੱਲ ਕਰੂੰ।
ਸੱਤ ਬਚਨ ਜੀ, ਹੋਰ ਕੁਛ?
ਕੀਤਾ ਹੀ ਆ। ਕੋਈ ਫਸਲ ਆ ਜੇ, ਕੋਈ ਫਸਲ ਆ ਜੇ, ਕੋਈ ਵੱਢਣੀ ਹੋਵੇ, ਬੀਜਣੀ ਹੋਵੇ, ਤੁਸੀਂ ਰੰਦ ਪਾਉਣੇ ਦਾ ਪਾਉਣਾ। ਲੋਕ ਸਾਡੇ ਵਾਧੇ ਤੇ ਖੁਸ਼ ਹੁੰਦੇ ਨੇ, ਆਪਣਾ ਕਿਹਾ ਜਿਹਾ ਟੱਬਰਾ ਕੋੜੀ ਪੈਣਾ, ਸਾਰਿਆਂ ਨੂੰ ਪਹਿਲਾਂ ਕਲੇਸ਼ ਪਾਉਣਗੇ।
ਉਹ ਯਾਰ ਪਤਾ ਕੀ ਹੈ, ਗਰਮੀ 'ਚ ਨਹੀਂ ਪੱਕਦੀ ਇੰਨੇ ਜਣੇ ਦੀ ਰੋਟੀ, ਖੜਨਾ ਉੱਥੇ ਲੱਕ ਟੁੱਟ ਜਾਂਦਾ।
ਨਾ ਉਹ ਗਰਮੀ ਨਹੀਂ ਹੈਗੀ ਯਾਰ, ਜਿਹੜੇ ਉਹ ਵਿਚਾਰੇ ਲਾਉਣਗੇ 15 ਜਣੀ, ਉਹ ਗਰਮ ਨਹੀਂ, ਮਜਬੂਰੀ ਆ, ਉਹੀ ਆ ਤੁਹਾਡਾ ਸਰਦਾ।
ਉਹਨਾਂ ਦੀ ਤੇ ਮਜਬੂਰੀ ਆ, ਉਹਨਾਂ ਦੀ ਤਾਂ ਮਜਬੂਰੀ ਆ, ਉਹਨਾਂ ਨੇ ਵਿਚਾਰੇ ਨੇ ਟੱਬਰ ਪਾਲਣੇ। ਹੁਣ ਅਸੀਂ ਰੋਟੀ ਲਾ ਵੀ ਦਈਏ, ਘਰ ਦੇ ਕੰਮ ਕੌਣ ਸਾਂਭੂ? ਦੁਪਹਿਰ ਆਥਣ ਹੋ ਜਾਊਗਾ ਰੋਟੀ ਲਾਉਂਦੀਆਂ ਨੂੰ ਸਾਨੂੰ, ਇੰਨੇ ਨੂੰ ਆਥਣ ਦੇ ਕੰਮਾਂ ਦਾ ਟਾਈਮ ਹੋ ਜਾਊਗਾ। ਮੁੜ ਕੇ ਸਾਡਾ ਤਾਂ ਸਾਰਾ
ਉਹ ਫਿਰ 2 ਦਿਨ ਹੀ ਐ, 2 ਦਿਨ ਹੀ ਐ।
ਸਾਰਾ ਦਿਨ ਹੀ ਚੁੱਲ੍ਹੇ ਮੂਹਰੇ ਲੰਘ ਜੂ ਫਿਰ।
ਜਿੱਦਾਂ ਆਹ ਲੈਣ ਜਾਂਦੀ ਹੁੰਦੀ ਉਦੋਂ ਨਹੀਂ ਸਾਰਾ ਦਿਨ ਲੰਘਦਾ, ਉਦੋਂ ਤਾਂ ਬੋਲਦੀ ਨਹੀਂ।
ਮੇਰੇ ਪੇਕਿਆਂ ਨੇ ਲੈ ਕੇ ਦਿੱਤੇ ਆ, ਬਾਹਲਾ ਨਾ ਬੋਲ।
ਮਕਲਾਵਾ ਲੈ ਕੇ ਦਿੱਤੇ ਆ, ਕੇ ਤਾਂ ਕਿਤੇ ਖੜੇ ਨਹੀਂ, ਪੇਕਿਆਂ ਨੇ ਲੈ ਕੇ ਦਿੱਤੇ ਆ ਤੇਰੇ ਮਹਾਰਾਣੀ ਪਟਿਆਲੇ ਦੀ ਨੇ।
ਹਾਂ, ਐ ਇਹਨੂੰ ਸਬਜ਼ੀ ਲਿਆ ਦੇ ਵੀਰਪਾਲ, ਨੇ ਮੇਰੇ ਕੰਨ ਖਾ ਰੱਖਿਆ ਨੀ।
ਤੇਰੇ ਗੋਡਿਆਂ ਪਾਣੀ ਉਤਰੇ ਆਪ ਲਿਆ।
ਕਿਉਂ? ਪਹਿਲਾਂ ਸਾਰੇ ਝਾੜੂ ਪੋਚਾ ਮੈਂ ਕਰਿਆ, ਵਿਹਲੀ ਤੀ ਨਹਾ ਕੇ ਤਿਆਰੀ ਹੋਈ ਆ, ਜੇ ਹੁਣ ਲਿਆ ਤੂੰ ਫੇਰ ਕੀ ਹੋ ਜਾਊਗਾ?
ਮੈਂ ਤੈਨੂੰ ਪਹਿਲਾਂ ਦੱਸਤੀ ਗੱਲ, ਤੂੰ ਰੋਟੀ ਨੂੰ ਜਵਾਬ ਨਾ ਦੇਈ, ਨਹੀਂ ਮੈਂ ਤੇਰਾ ਢੁਕਣਾ ਕੁੱਟੂ। ਮੈਂ ਆਪ ਹੀ ਮਾਂ ਨੂੰ ਕਹਿਣਾ ਵੀ ਉਹਨੂੰ ਆਪ ਹੀ ਗੱਲ ਕਰ ਲੂ ਵੀਰਪਾਲ ਨਾਲ, ਠੀਕ ਆ?
ਮੈਨੂੰ ਤਾਂ ਉਸੇ ਨੇ ਕਿਹਾ ਤੀ, ਕਹਿੰਦੀ ਦੀਦੀ ਐਂ ਕਹਿ ਦੀ।
ਬਸ ਮੈਂ ਆਪ ਹੀ, ਤੂੰ ਉਹਦੇ ਮਗਰ ਨਾ ਲੱਗੀ, ਨਾ ਲੱਗੀ, ਉਹਦਾ ਜਾਣਾ ਕੱਖ ਨਹੀਂ, ਤੇਰਾ ਚੁਕਣਾ ਟੁੱਟ ਜੂ ਮੈਥੋਂ।
ਚੰਗਾ, ਮੈਂ ਹੀ ਲੈ ਕੇ ਆਉਣੀ। ਉਹ ਕਿਹੜੀ ਲੈ ਕੇ? ਦਹੀਂ ਤਾਂ ਨਹੀਂ ਲੈਣੀ?
ਨਾ, ਕੱਲੀ ਦਾਲ ਲਿਆ ਦੇ।
ਦਾਲ ਨਹੀਂ ਹੈਗੀ, ਸਬਜ਼ੀ ਆ।
ਬੇਬੇ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਆਹ ਦੇਖੀ ਉਹਨਾਂ ਦੀ ਬਹੂ ਨੇ ਪਾਏ ਹੋਏ ਨੇ ਸੂਟ, ਮੈਨੂੰ ਦੋ ਚਾਰ ਸੂਟ ਸਵਾ ਦੇ, ਲੱਤ ਟੁੱਟੀ ਐ, ਮੈਂ ਤਾਂ ਨਹੀਂ ਮਰੀ ਹੈਗੀ।
ਓਹੋ ਪੁੱਤ, ਕਿਹੋ ਜਿਹੀਆਂ ਗੱਲਾਂ ਕਰਦੀ ਐ, ਤੇਰੇ ਨਾਲ ਮੈਨੂੰ ਸੂਟ ਚੰਗੇ ਨੇਗੇ।
ਫਿਰ ਉਹੀ ਤਾਂ ਹੈਗਾ, ਤੂੰ ਤਾਂ ਸੂਟ ਵੀ ਨਹੀਂ ਐਤਕੀ ਸਮਾਇਆ ਹੈਗਾ।
ਉਹ ਕੋਲ ਲਿਆ ਦੂੰ ਪੁੱਤ। ਨਾਲੇ ਮੈਂ ਤੈਨੂੰ ਐ ਕਹਿੰਦੀ ਆ ਧੀਏ, ਮਾੜਾ ਮੋਟਾ ਤੋਰਾ ਫੇਰਾ ਜਾ ਕਰ ਲਿਆ ਕਰ, ਫਿਰ ਲੱਤ ਜੀ ਫਿਰ ਜ਼ਿਆਦੇ ਤੈਨੂੰ ਪਤਾ ਜਾਮ ਹੋ ਜੂ ਗੋਡਾ ਤੇਰਾ।
ਐਂ ਕਿਵੇਂ ਜਾਮ ਹੋ ਜੂ ਬੇਬੇ, ਆਪੇ ਚੱਲ ਪੂਗੀ। ਜੇ ਮੈਂ ਮਾੜਾ ਮੋਟਾ ਤੁਰਨ ਫਿਰਨ ਲੱਗ ਗਈ, ਫਿਰ ਇਹਨਾਂ ਨੇ ਮੈਨੂੰ ਸਾਂਭਣਾ ਨਹੀਂ ਹੈਗਾ, ਕਹਿਣਗੇ ਤੁਰ ਤਾਂ ਪੈਣੀ ਆ, ਇਹ ਤਾਂ ਊਂ ਨੀ ਮਾਣ ਹੈਗੀ ਆ। ਨਾਲੇ ਬੇਬੇ ਮੇਰੀ ਗੱਲ ਸੁਣ, ਜੇ ਮੈਂ ਹੁਣੀ ਤੁਰਨ ਲੱਗ ਗਈ ਫਿਰ ਡਾਕਟਰ ਨੇ ਮੇਰੀ ਲੱਤ ਨੂੰ ਕੁਛ ਕਹਿ ਤਾ, ਪੈਰ ਸੁੱਜ ਜਾਂਦਾ ਮੇਰਾ। ਤੂੰ ਤਾਂ ਐਵੇਂ ਹੀ ਕਰੀ ਜਾਂਦੀ ਆ।
ਨਹੀਂ ਸੋਜਾ ਤਾਂ ਪੁੱਤ ਹੁਣ ਊਂ ਵੀ ਆਇਆ ਪਿਆ, ਦੀਂਦਾ ਹੀ ਆ ਹੁਣ।
ਫਿਰ ਕੋਈ ਗੱਲ ਨਹੀਂ, ਹੌਲੀ ਹੌਲੀ ਤੁਰਨ ਲੱਗ ਜੂ।
ਹਾਂ
ਕਿ ਤੁਹਾਨੂੰ ਵੀ ਭਾਰ ਲੱਗਣ ਲੱਗ ਗਈ ਮੈਂ?
ਹੈ ਦੇਖ ਮੇਰੀ ਧੀ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਪੁੱਤ। ਹੈਂ ਤੂੰ ਤਾਂ ਮੈਨੂੰ ਨਾ ਪੁੱਤ ਜੱਗੋ ਰੱਬੋ ਪਿਆਰੀ ਆ, ਤੂੰ ਕੀ ਸਿੱਟੀ ਹੋਈ ਆਂਗੀ?
ਫਿਰ ਬੇਬੇ ਤੂੰ ਇਹੋ ਜਿਹੀ ਗੱਲਾਂ ਆਪ ਛੇੜਦੀ ਆ ਪਹਿਲਾਂ।
ਮੈਨੂੰ ਪੁੱਤ ਕੀ ਜ਼ਿਆਦੇ ਪਿਆਰੇ ਨੇ।
ਹੁਣ ਬੇਬੇ ਦੇਖ 11 ਵਜੇ ਪਏ ਆ, ਰੋਟੀ ਪੁੱਛੀ ਆ ਮੈਨੂੰ ਕਿਸੇ ਨੇ?
ਆਹੀ ਲੜਾਈਆਂ ਨੇ ਵੀਰ।
ਇੱਧਰ ਦੀ ਲੰਘ ਜਾਂਦੀ ਆ, ਇੱਕ ਇੱਧਰ ਦੀ ਲੰਘ ਜਾਂਦੀ ਆ, ਐਂ ਫਿਰੀ ਜਾਂਦੀਆਂ ਨੇ, ਫੈਂ ਫੈਂ ਕਰਦੀਆਂ, ਆਪ ਖਾ ਖਾ ਕੇ ਇੰਨੀਆਂ ਮੋਟੀਆਂ ਹੋਈ ਜਾਂਦੀਆਂ ਨੇ, ਮੈਨੂੰ ਰੋਟੀ ਨਹੀਂ ਪੁੱਛਦੀਆਂ ਟਾਈਮ ਸਿਰ।
ਹਜੇ ਮੈਨੂੰ ਕਹਿੰਦੀ ਬੋਲਣਾ, ਤੂੰ ਕਹਿੰਦੀ ਕਲੇਸ਼ ਰੱਖਦੀ ਆਂ ਘਰ ਦੇ ਵਿੱਚ।
ਲਿੱਸੀ ਹੋ ਗਈ ਮੈਂ।
ਅਸੀਂ ਤੈਨੂੰ ਸੁਣਦਾ ਹੀ ਹੋਊਗਾ, ਪਿੱਟ ਸਿਆਪਾ ਪਾਈ ਬੈਠੀਆਂ ਨੇ ਜਿਹੜਾ।
ਸੁਣੀ ਜਾਂਦਾ ਸੀ ਬੇਬੇ, ਪਤਾ ਤਾਂ ਮੈਨੂੰ ਵੀ ਹੈ, ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ।
ਹਾਂ
ਮੈਨੂੰ ਆਇਆ ਇੱਕ ਵਾਰ ਮੇਰੀ ਲੱਤ ਜੀ ਠੀਕ ਹੋ ਜਾਣ ਦੇ, ਮੈਂ ਪੁੱਛੂ ਫਿਰ ਇਹਨਾਂ ਨੂੰ, ਗਿਣ ਗਿਣ ਲਊ ਇਹਨਾਂ ਨਾਲ ਬਦਲੇ ਮੈਂ।
ਕੁੜੇ ਲਿਆ ਭਾਈ ਰੋਟੀ।
ਆ ਗਈ ਬੇਬੇ, ਲੈ ਫੜ।
ਲੈ ਫੜਦਾ ਕੀ ਮਤਲਬ ਹੁੰਦਾਗਾ, ਦੀਦੀ ਦੂਦੀ ਕਹਿ ਲਿਆ ਕਰੋ।
ਕਾਹਨੂੰ ਕਹਿਣਾ ਹੈ, ਕਾਹਨੂੰ ਕਹਿਣਾ?
ਦਾਲ ਦੇਖੀ ਜਮੀ ਠੰਡੀ ਫੂਕੀ ਪਈ ਐ ਬੇਬੇ।
ਠੰਡੀ ਕਿਉਂ ਆ? ਹੁਣ ਤਾਂ ਗਰਮ ਕਰਕੇ ਲੈ ਕੇ ਆਈ ਆ। ਉਹੀ ਭਾਈ ਬਾਹਲੇ ਨਖਰੇ ਕਰਦੀ ਆ ਤੂੰ ਤਾਂ।
ਤੇਰਾ ਮੂੰਹ ਨਾ ਮੱਚ ਜੇ। ਨਾਲੇ ਬੇਬੇ
ਆ ਮੇਰਾ ਮੂੰਹ ਨਾ ਮੱਚ ਨਾਲੇ ਹੋਰ।
ਆਹ ਦੇਖ ਦਾਲ ਜਮੀ ਠੰਡੀ ਕੁੜੇ, ਮਾੜੀ ਮੋਟੀ ਤੱਤੀ ਤਾਂ ਕਰ ਦੇ।
ਬੇਬੇ ਫੇਰ ਇਹ ਰੌਲਾ ਪਾਉਣ ਲੱਗ ਜਾਂਦੀ ਆ ਬਹਿ ਕੇ ਆ ਕਿ ਇਹ ਠੰਡੇ ਆ ਆਪਣੀ ਬਾਹਲੀ ਗਰਮ ਆ ਕੇ ਮੈਥੋਂ ਖਾਧੀ ਨਹੀਂ ਜਾਂਦੀ।
ਬੇਬੇ ਬਾਹਲੀ ਗਰਮ ਵੀ, ਨਾਲੇ ਦੇਖ ਲੈ ਮੈਨੂੰ ਪਨੀਰ ਦੇ ਪੀਸ ਭੋਰਾ ਕੁ ਪਾ ਕੇ ਤੇ ਡਾਕਟਰ ਨੇ ਮੈਨੂੰ ਕਿਹਾ ਨਾ ਪਨੀਰ ਖਾਣ ਨੂੰ, ਆਪ ਹੀ ਡੱਫ ਜਾਂਦੀਆਂ ਨੇ।
ਲੈ ਦੱਸ ਲੈ, ਤੇਰੇ ਵਾਸਤੇ ਤਾਂ ਪਨੀਰ ਲਿਆਂਦਾ ਸੀ, ਜੇ ਹੁਣ ਇਹਨਾਂ ਰੋਕਦੀਆਂ ਤਾਂ ਮੇਰੇ ਤਾਂ ਸਿਰ ਨੂੰ ਆਉਂਦੀਆਂ ਨੇ ਵੀਰ।
ਮੈਨੂੰ ਤਾਂ ਇਕੱਲੇ ਮਟਰ ਮਟਰ ਹੀ ਛੱਡਦੀਆਂ ਨੇ
ਹਾਂ ਆਹ ਦੇਖ ਲੈ,
ਇਹ ਬੱਸ ਕਰ, ਸਾਰਾ ਦਿਨ ਤਾਂ ਖਾਈ ਜਾਂਦੀ ਰਹਿੰਦੀ ਆ, ਕਦੇ ਕੁਛ ਖਾ ਲਿਆ ਕਦੇ ਕੁਛ ਖਾ ਲਿਆ, ਹਲੇ ਪਨੀਰ ਦੀ ਕੋਈ ਕਸਰ ਹੈ ਤੈਨੂੰ?
ਸਾਰਾ ਕੁਛ। ਬੇਬੇ
ਆਹ ਦੋ ਪੀਸ ਪਾਏ ਨੇ ਵਿੱਚ, ਆਹ ਦੇਖ ਲੈ ਗਿਣਵੇਂ ਦੋ ਪੀਸ ਨੇ।
ਉਹ ਖਾਣੀ ਆ ਖਾ ਲੈ, ਮੈਂ ਵੀ ਖੋ ਕੇ ਲੈ ਜੂੰਗੀ।
ਹਾਂ ਖੋ ਕੇ ਲੈ ਜੂ।
ਆ ਖੋ ਕੇ ਲੈ
ਆਹ ਕੀ
ਉਹੀ
ਜੇ
ਗੱਲ ਕੁੜੇ ਆਏ?
ਰੌਲਾ ਪਾਈ ਜਾਂਦੀਆਂ ਗੀਆਂ।
ਬੇਬੇ, ਨਾਲੇ ਇਹਨੂੰ ਐ ਪੁੱਛ ਕੇ ਦਹੀਂ ਆਪ ਤਾਂ ਦੂਰੇ ਦੂਰੇ ਕੌਲੇ ਖਾ ਜਾਂਦੇ।
ਹਾਂ ਕੁੜੇ, ਦਹੀਂ ਖਾਂਦੇ ਨੂੰ ਮੈਂ ਦੇਖ ਕੇ ਆਈ ਇਹਨਾਂ ਨੂੰ। ਜਾਂ ਮੇਰੇ ਧੀ ਨੂੰ ਵਾਸਤੇ ਦਹੀਂ ਲਿਆ ਕੇ ਦੇ।
ਉਹ ਬੇਬੇ, ਥੋੜੀ ਜੀ ਸੀਗੀ, ਉਹ ਅਸੀਂ ਖਾ ਲਈ, ਹੈ ਨੀ ਗੀ ਹੁਣ ਦਹੀਂ ਦੁਹੀਂ।
ਨਾ ਤੁਹਾਡੇ ਕਿਹੜਾ ਹੱਡ ਗੋਡੇ ਟੁੱਟੇ ਐ? ਆ ਤਾਕਤ ਦੀ ਤਾਂ ਮੈਨੂੰ ਲੋੜ ਐ।
ਨੀ ਭੈਣੇ, ਹੱਡ ਗੋਡਿਆਂ ਵਾਲੀ ਤਾਂ ਤੂੰ ਹੀ ਨਹੀਂ ਲੋਟ ਆਉਂਦੀ, ਕਿੱਦੇ ਦੀ ਆ ਕੇ ਬੈਠੀ ਆਂਗੀ, ਤੇਰੇ ਨਹੀਂ ਲੋਟ ਆਉਂਦਾ ਸਿਆਪਾ ਖਾਨਾ ਹੱਡ ਗੋਡਿਆਂ ਦਾ। ਆਹੋ ਹੁਣ ਸਾਡੇ ਤੋੜ ਦੇ, ਇਹ ਕਸਰ ਰਹਿੰਦੀ ਸੀ ਕੱਲੀ। ਨਾ ਅੱਗ ਲਾਉਣੇ ਤੇ ਇਹਦੇ ਕਿਉਂ ਪੈਸੇ ਲਵਾਏ ਆ? ਜਦੋਂ ਤੁਰਨਾ ਹੀ ਨਹੀਂ, ਚੀਜ਼ਾਂ ਤਾਂ ਤੂੰ ਹੀ ਫੜਾਉਣੀਆਂ, ਇਹਨੂੰ ਫਿਰ ਸਿੱਟਿਆ ਕਿਉਂ ਇਹਦੇ ਪੈਸੇ ਲਵਾਏ ਆ?
ਤੁਰਨਾ ਨਹੀਂ ਆਉਂਦਾ ਮੈਨੂੰ ਕੀ ਪ੍ਰੈਕਟਿਸ ਕਰਕੇ ਤੋਰਿਆ ਸੀ ਕਿਸੇ ਨੇ ਵੀ ਐ ਤੁਰਿਆ ਕਰ?
ਆਹੋ ਪ੍ਰੈਕਟਿਸ ਕਰਕੇ।
ਨਾਲੇ ਤੁਸੀਂ ਹੈ ਤਾਂ ਹੈਗੀਆਂ ਦੋ ਜਾਣੀਆਂ, ਹੁੰਦਾ ਨਹੀਂ?
ਨਾ ਫਿਰ ਇਹਦੇ ਤੇ ਕਿਉਂ ਪੈਸੇ ਲਵਾਏ ਆ? ਕਿਉਂ ਘਰ ਲਵਾਇਆ ਇਹ ਤੇ?
ਕਿੰਨਾ ਕੁ ਤੇਰਾ ਘਰ ਲੱਗ ਗਿਆ ਆ? 200 ਰੁਪਏ ਦਾ ਆਇਆ ਹੋਊਗਾ ਇਹ।
ਆਇਆ ਹੂ 200 ਨਾ 200 ਕਿਤੇ ਉਹੀ ਬਣਦਾ ਆਇਆ ਹੂ 200 ਦਾ ਨਾਲੇ ਹੋਰ।
ਬਸ ਆਹੀ ਤੂੰ ਤਾਂ ਵੀਰੇ ਇਹਨਾਂ ਨੂੰ ਬੁਰੀ ਲੱਗਦੀ ਐ, ਇਹਨੇ ਤਾਂ ਅੱਖ ਤੇਣਾ ਤੂੰ ਮੇਰੀ ਧੀ ਤਾਂ ਤੁਹਾਡੇ ਦੰਦਿਆਂ ਨੇ ਲੈ ਲਈ।
ਓ ਚੱਲ ਚੰਗਾ ਬੇਬੇ, ਤੇਰੇ ਨਾਲ ਕੌਣ ਮੱਥਾ ਮਾਰੇ, ਤੂੰ ਤਾਂ ਜਦੋਂ ਕਦੋਂ ਲੜਾਈ ਭਾਲਦੀ ਰਹਿੰਦੀ
ਹਾਂ
ਨਾਲੇ
ਆ ਦੇਖ ਲੈ,
ਆ ਬਸ।
ਚਮਚਾ ਤਾਂ ਲਿਆ ਦਿੰਦੀ।
ਨਾ ਚੱਕ ਲੈ ਜਾ ਕੇ ਹੁਣ।
ਆ ਦੇਖ ਲੈ ਹਾਲ ਤੁਸੀਂ ਮੈਨੂੰ ਕਹਿ ਦੇਣਾ ਤੂੰ ਮੰਮੀ ਬੋਲਿਆ ਨਾ ਕਰ, ਮੈਂ ਐਂ ਬੋਲਦੀ ਆ। ਬਹੁਤ ਪੁੱਠੀਆਂ ਤੀਵੀਆਂ ਨੇ ਇਹ, ਬਹੁਤ ਪੁੱਠੀਆਂ ਤੀਵੀਆਂ ਨੇ, ਜਿਹੜਾ ਕੱਟੇ ਸੋਈ ਜਾਣੇ।
ਤੂੰ ਲਿਆ ਦੇ ਫਿਰ ਬੇਬੇ ਹੁਣ।
ਹਾਂ ਲਿਆ ਦਨੇ ਕੋਈ ਨਾ, ਚੱਕ ਲੈ।
ਫੜ ਲੈ ਦੇ ਦੇ ਚਮਚਾ ਨਾਲੇ ਹੋਰ।
ਦੋ ਗੁੱਲੀਆਂ ਫੜਾਉਂਦੇ ਉਹਨਾਂ ਵੀ ਮੱਚ ਬੁੱਝ ਕੇ ਖੁਸ਼ ਹੋ ਕੇ ਮੇਰੀ ਧੀ ਨੂੰ ਕਦੇ ਰੋਟੀ ਨਾ ਫੜਾਈ।
ਬੇਬੇ ਤੂੰ ਮੈਨੂੰ ਨਾ ਰੋਟੀ ਆਪ ਹੀ ਫੜਾ ਦਿਆ ਕਰ, ਇਹਨਾਂ ਦੀ ਰੋਟੀ ਫੜਾਈ ਤਾਂ ਮੈਨੂੰ ਲੱਗਦੀ ਵੀ ਨਹੀਂ ਹੋਣੀ।
ਨਹੀਂ ਫੇਰ ਐਂ ਕਹਿ ਦੇਣਗੇ ਰਸੋਈ ਦੇ ਵਿੱਚ ਫਿਰਦੀ ਹੱਥ ਅੜਾਉਂਦੇ ਵਿੱਚ, ਡਰਦੀ ਮਾਰੀ ਮੈਂ ਤਾਂ ਪਰੇ ਹੀ ਰਹਿੰਦੀ ਹਾਂ ਵੀ ਚੱਲ ਮੈਂ ਤਾਂ ਭਾਈ ਦੋ ਰੋਟੀਆਂ ਹੀ ਖਾਣੀਆਂ ਨੇ, ਕਿੱਡੀ ਕੁ ਵੱਡੀ ਗੱਲ ਹੈ। ਇਸ ਕਰਕੇ ਮੈਂ ਤਾਂ ਰਸੋਈ 'ਚ ਨਹੀਂ ਵੜਦੀ। ਪੰਜ ਕਰਨ 50 ਕਰਨ।
ਤੂੰ ਆਪ ਰੋਟੀ ਖਾ ਲਈ?
ਹਾਂ ਮੈਂ ਤਾਂ ਰੋਟੀ ਬਸ ਝੁਲਸ ਲਈ ਭਾਈ, ਕਿਹੜੇ ਰੋਟੀਆਂ ਨਾਲੇ ਹੋਰ।
ਬਸ।
ਤੂੰ ਖਾ ਲੈ ਧੀਏ ਰੋਟੀ, ਆ ਪਨੀਰ ਤੇਰੇ ਵਾਸਤੇ ਲਿਆ ਕੇ ਰੱਖਿਆ, ਆਪ ਹੀ ਡੱਫ ਜਾਂਦੀਆਂ ਨੇ।
ਬੇਬੇ ਤੂੰ ਮੈਨੂੰ ਕੱਚੀ ਪਨੀਰ ਦੇ ਦਿਆ ਕਰ ਖਾਣ ਨੂੰ।
ਨਹੀਂ ਆ ਕੱਚਾ ਹੀ ਤਾਂ ਰਗੜਿਆ ਇਹਨਾਂ ਨੇ, ਹਾਏ ਬੌਲੀ ਕੱਚਾ ਹੀ ਖਾਧਾ ਹੈ। ਖਾਣੂ ਤਾਂ ਇਹ ਬੀਹਾਂ ਨਾਲ ਦੀਆਂ ਨੇ, ਤਾਂ ਹੀ ਤਾਂ ਰਿੱਛ ਵਰਗੀ ਉਹ ਉਦੋਂ ਮੋਟੀ ਹੀ ਵੇ ਵੱਡੀ ਆ, ਛੋਟੀ ਉਦੋਂ ਮੋਟੀ ਹੈ। ਖਾ ਖਾ ਮੋਟੀਆਂ ਹੋ ਗਈਆਂ, ਜਿੱਦੇ ਵਿਆਹ ਕੇ ਲਿਆਈ ਤੀ ਛੱਟੀ ਵਰਗੀਆਂ ਤੀਆਂ।
ਚੱਲ ਬੇਬੇ ਤੂੰ ਐ ਕਰ ਫਿਰ ਮੈਨੂੰ ਦੁੱਧ ਦਾ ਗਲਾਸ ਲਿਆ ਦੇ ਭਰ ਕੇ।
ਹਾਂ ਲਿਆ ਦਨੀ ਪੁੱਤ।
ਆਹ ਲੈ।
ਆ ਵੀ ਠੀਕ ਹੈ ਹੁਣ ਤਾਂ।
ਇੱਥੇ ਬਹਿ ਗਈ ਏ।
ਉਹੀ ਫੋਨ ਦੇਖਦੀ ਸੀ ਮਾੜਾ ਜਿਹਾ, ਮੈਂ ਕਿਹਾ ਦੇਖ ਲਈਏ ਕੁਛ ਇਹ 'ਚ ਵੀ।
ਲਾਈਟ ਤਾਂ ਹੈਗੀ ਆ, ਅੰਦਰ ਬਹਿ ਜਾਂਦੀ।
ਇਹ ਕੀ ਹੈ ਅੰਦਰ, ਤੈਨੂੰ ਪਤਾ ਤਾਂ ਹੈਗਾ। ਮੈਂ ਇੱਥੇ ਮੈਂ ਕਿਸੇ ਦੇ ਅੱਖਾਂ 'ਚ ਰੜਕਾਂਗੀ, ਛੱਡ।
ਸਿਆਪਾ ਪੈ ਗਿਆ।
ਕੀ ਹੋ ਗਿਆ ਹੁਣ?
ਤੇਰੇ ਵਾਲਾ ਬਾਈ ਜਾਂ ਮੇਰੇ ਗਲ ਪੈ ਗਿਆ, ਕਹਿੰਦਾ ਰੋਟੀ ਲਾਉਣੀ ਪਊਗੀ।
ਰੋਟੀ ਲਾ, ਉਹ ਤਾਂ ਰੋਜ਼ ਹੀ ਲਾਉਂਦੇ ਆ, ਰੋਟੀ ਦੀ ਕੋਈ ਨਵੀਂ ਗੱਲ ਹੈ?
ਨੀ ਜੀਰੀ ਵਾਲਿਆਂ ਦੀ।
ਲੈ ਜੀਰੇ ਵਾਲਿਆਂ ਦੀ ਰੋਟੀ ਨਾ ਕਿਤੇ ਹੋਰ ਕੁਛ।
ਆਹੋ, ਮੈਨੂੰ ਕਹਿੰਦਾ ਨਹੀਂ ਤੇਰੇ ਗੱਤਲੇ ਚ ਪੈਣਗੇ, ਤੇਰਾ ਢੂਕਣਾ ਤੋੜ ਦੂੰ। ਭਾਈ ਮੈਂ ਤਾਂ ਡਰਦੀ ਮਾਰੀ ਨੇ ਹਾਂ ਜੀ ਕਰਤੀ।
ਆਹ ਕੰਮ ਤੂੰ ਬਾਹਲਾ ਪੁੱਠਾ ਕਰਕੇ ਆਈ ਆ।
ਗੱਲ ਤਾਂ ਸੁਣ ਲਾ, ਮੈਂ ਵੀ ਤੇਰਾ ਨਾਂ ਵੇਚਿਆ ਸੀਗਾ। ਮੈਂ ਕਿਹਾ ਮਹਾਂ ਵੀਰਪਾਲ ਕਹਿੰਦੀ ਆ ਵੀ ਬਈ ਆਪਾਂ ਤੋਂ ਨਹੀਂ ਪੱਕਣੀ ਹੈਗੀ ਰੋਟੀ। ਮਾਂ ਜੀ ਉਹ ਨਹੀਂ ਲਾਉਂਦੀ, ਮੈਂ ਵੀ ਨਹੀਂ ਲਾਉਂਦੀ। ਕਹਿੰਦਾ ਕੋਈ ਨਾ, ਕਹਿੰਦਾ ਉਹਨੂੰ ਤਾਂ ਮੈਂ ਆਪੇ ਹੀ ਕਹਿ ਦੂੰਗਾ।
ਤੂੰ ਪਹਿਲਾਂ ਮੈਨੂੰ ਐਂ ਦੱਸ ਨਾ, ਤੂੰ ਕਮਲੀ ਆ?
ਹੂੰ।
ਸਾਰਾ ਟੱਬਰ ਹੁਣ ਮੇਰੇ ਗਲ ਪਵਾ ਦੇ, ਆਪਦੇ ਗਲੋਂ ਲਾਤਾ।
ਨਹੀਂ ਐਵੇਂ ਨਹੀਂ, ਤੂੰ ਕਹਿੰਦੀ ਮੇਰੇ ਤਾਂ ਲੱਤ ਦੁਖਦੀ ਆ ਬਈ, ਮੇਰੇ ਤੋਂ ਬੈਠਿਆ ਨਹੀਂ ਜਾਂਦਾ।
ਆ ਤੈਨੂੰ ਲੱਗਦਾਗਾ, ਪਹਿਲਾਂ ਤੈਨੂੰ ਕਹਿ ਤਾਂ ਹੁਣ ਫਿਰ ਮੈਨੂੰ ਕਹਿਣਗੇ ਆ ਬੁੜੀ ਜੀ ਤਾਂ ਊਂ ਹੀ ਨਹੀਂ ਮਾਨ ਹੈਗੀ।
ਮੈਂ ਤਾਂ ਫਿਰ ਕਹਿਤਾ ਤੀ ਉਹਨੂੰ, ਮੈਂ ਕਿਹਾ ਜੇ ਸਾਡੇ ਤੋਂ ਰੋਟੀਆਂ ਲਹਾਉਣੀਆਂ ਨੇ ਤਾਂ ਫਿਰ ਅਸੀਂ ਕੁੜੀ ਨੂੰ ਨਹੀਂ ਸਾਂਭਦੀਆਂ।
ਆ ਨਾਲੇ ਉਹਦਾ ਕੰਜਰਖਾਨਾ ਕਰੋ, ਨਾਲੇ ਰੋਟੀਆਂ ਪਕਾਓ।
ਹਾਂ, ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਲੱਤ ਤਾਂ ਇਹਦੀ ਉੱਥੇ ਟੁੱਟੀ ਆ, ਇਹ ਆਪਾਂ ਨੂੰ ਰੋਡੀ ਲੱਗ ਗਈ, ਇਹਦੀ ਸੱਸ ਕਿਉਂ ਨਹੀਂ ਸਾਂਭਦੀ?
ਨਹੀਂ ਜੇ ਚੰਗੀ ਹੋਵੇ ਤਾਂ ਫੇਰ ਹੀ ਸਾਂਭੇ, ਜਦੋਂ ਇਹਦੀ ਉਹੀ ਤਾਂ ਗੱਲ ਐ।
ਇਹ ਵੀ ਤਾਂ ਮਾਰ ਗਈ ਹੈਗੀ। ਹਾਂ, ਜਿਹੇ ਜੇ ਮਾਏ ਉਹੇ ਜੇ ਜਾਏ ਨਪੁੱਤੇ ਦੇ ਨੂੰ ਤੂੰ ਲਹੂ ਪੀਤਾ।
ਇਹ ਜੀ ਇਹ ਜੀ ਮਾਂ ਉਹੀ ਜੀ ਧੀ ਬਸ।
ਹੁਣ ਕੀ ਕਰਾਂਗੇ? ਆ ਲਾਉਣੀ ਪਊ ਰੋਟੀ।
ਬਈ ਮੈਨੂੰ ਨਹੀਂ ਪਤਾ, ਮੈਂ ਤਾਂ ਤੈਨੂੰ ਕਹਿ ਤਾ, ਮੇਰੇ ਤੋਂ ਨਹੀਂ ਲੈਂਦੀ ਲੁੰਦੀ, ਨਾਲੇ ਮੈਥੋਂ ਤਾਂ ਸੱਚੀ ਨਹੀਂ ਬੈਠਾ ਜਾਂਦਾ। ਤੈਨੂੰ ਪਤਾ ਤਾਂ ਹੈਗਾ ਵੀ ਕਿੰਨੇ ਵਾਰੀ ਤਾਂ ਮੈਂ ਦਿਖਾ ਕੇ ਮੇਰੀ ਲੱਤ ਹੀ ਨਹੀਂ ਹਲੇ ਠੀਕ ਹੋਈ।
ਫਿਰ ਮੇਰੇ ਗੱਲ ਸਿਆਪਾ ਪਊਗਾ।
ਉਹ ਤੇਰੇ ਗੱਲ ਤੂੰ ਵੀ ਜਵਾਬ ਦੇ ਦੇ, ਤੈਨੂੰ ਕੀ ਕਿਸੇ ਨੇ ਕਿਹਾ ਸੀ? ਆਪ ਹੀ ਮੂਹਰੇ ਉਹ ਹੋ ਜਾਨੀ ਹੈਗੀ।
ਭਾਈ ਤੇਰਾ ਬੰਦਾ ਤਾਂ ਦੂਰ ਰਹਿੰਦਾਗਾ, ਕਦੇ ਕਦਾਈ ਗੇੜਾ ਮਾਰਦਾ, ਅਗਲਾ ਸਾਂਢ ਜਾ ਤਾਂ ਸਾਰਾ ਦਿਨ ਘਰੇ ਬੈਠਾ ਰਹਿੰਦਾਗਾ। ਜੇ ਮਰਨੇ ਨੇ ਇੱਕ ਮਾਰੀ ਮੁੱਕੀ ਊਂ ਦੌਰਾ ਪਾ ਦੂੰ ਮੇਰੇ।
ਇਹ ਤੂੰ ਤਾਂ ਲੜਾਈ ਵਾਲੀਆਂ ਗੱਲਾਂ ਕਰਦੀ ਆਂ, ਕਮਲੀਆਂ ਗੱਲਾਂ ਕਿਉਂ ਕਰਦੀ ਆਂ? ਕਹਿੰਦੀ 365 ਚਲਿੱਤਰ ਨਾਰ ਦੀ, ਸਾਰਾ ਸਾਲ ਬੰਦੇ ਨੂੰ ਮਾਰਦੀ। ਉਹ ਗੱਲ ਆ, ਇੱਕ ਅੱਧਾ ਚਲਿੱਤਰ ਆਪਦਾ ਦਿਖਾ ਦੀ, ਉਹਨੂੰ ਪਿਆਰ ਜਿਹੇ ਨਾਲ ਮਨਾ ਲਾ।
ਇਹਦੇ ਨਾਲ ਕਰਮ ਮਿੱਠੀਆਂ ਸੜੇ ਹੋਏ ਨਾਲ, ਮੈਨੂੰ ਤਾਂ ਹੀ ਨਹੀਂ ਪਸੰਦ ਹੈਗਾ ਇਹ।
ਆਹ ਪਸੰਦ ਨੂੰ ਹੋਰ ਪਸੰਦ ਤੋਂ ਬਿਨੇ ਬੈਠੀਆਂ ਗੱਲਾਂ ਦੇਖ ਕਰਦੀ।
ਨਹੀਂ ਮੇਰੀ ਮਾਂ ਨੇ ਪਿਓ ਨੇ ਟੋਲਤਾ, ਜਾਇ ਜਾ ਟੋਲਤਾ। ਬਈ ਮੈਂ ਤਾਂ ਇਹ ਕਹਿੰਦੇ ਵੀ ਬੰਦਾ ਜਿਹੜਾ ਤੀਵੀਂ ਦਾ ਨਹੀਂ ਹੋਇਆ ਨਾ, ਉਹ ਨੀ ਜੱਗ ਜਹਾਨ ਤੇ ਕੁਛ ਨਹੀਂ ਜਿੱਤਿਆ ਹਨਾ। ਲੋਕਾਂ ਦੇ ਬੰਦੇ ਨੇਗੇ ਨੀ ਤੀਵੀਆਂ ਦੇ ਨੀ ਸਾਹ ਚ ਸਾਹ ਲੈਂਦੇ ਨੇ। ਜੇ ਤੀਵੀਂ ਕਹਦੇ ਵੀ ਇੱਥੇ ਬਹਿ ਜਾ, ਧੁੱਪੇ ਵੀ ਬੈਠੇ ਰਹਿਣਗੇ। ਆਪਣੇ ਵਾਲੇ ਮਰਨੇ ਆਏ ਕਹਿਣਗੇ ਵੀ ਦਫਾ ਹੋਵੋ, ਨਿਕਲੋ ਇੱਥੋਂ।
ਆਹ ਇਹ ਹੈਗੇ ਆ ਮਾਰ ਕੇ।
ਬਈ ਰੋਟੀ ਜੇ ਉਹ ਕਰਨੀ ਹੋਈ ਤਾਂ ਨਾਲ ਲਹਾਈ, ਮੈਂ ਤੈਨੂੰ ਦੱਸਤਾ
ਮੇਰੇ ਮੂਹਰੋਂ ਤਾਂ ਨਾਲ ਲਹਾਈਆਂ ਜਾਂਦੀਆਂ, ਮੈਂ ਕਿੰਨੀ ਵਾਰੀ ਤਾਂ ਕਹਿਤਾ ਫਿਰ ਨਾ ਲਹਾ, ਮੈਂ ਕਿਹੜਾ ਤੈਨੂੰ ਕਿਹਾ ਸੀ, ਆਪ ਹੀ ਸਾਈਆਂ ਫੜਾ ਦੂਗੀ।
ਮੇਰੇ ਤੋਂ ਤਾਂ ਆਪ ਨਹੀਂ ਲੈਂਦੀ ਹੈਗੀ ਫਿਰ। ਹਾਂ ਹਾਂ, ਮੈਨੂੰ ਨਾ ਸਿਆਪਾ, ਜ਼ਮੀਨ ਤਾਂ ਤੁਸੀਂ ਵੀ ਅੱਧੀ ਲਾਓਗੇ, ਮੈਨੂੰ ਕਿਹੜਾ ਕੱਲੀ ਨੂੰ ਆਊਗੀ?
ਆ ਅੱਧੀ ਲਾਉਂਗੇ ਨਾਲੇ ਉਹ।
ਰੋਟੀਆਂ ਲਾਉਣ ਵੇਲੇ ਪਰਾਂ ਹੋ ਜਾਣੇ ਤੂੰ ਵੀ।
ਮੈਂ ਤਾਂ ਤੈਨੂੰ ਕਹਿਤਾ ਵੀ ਮੈਥੋਂ ਤਾਂ ਪੱਕਦੀ ਨਹੀਂ ਰੋਟੀ, ਨਾ ਲਾ ਫਿਰ, ਤੂੰ ਹੀ ਕਹਿ ਕੇ ਆਈ ਆ, ਮੈਂ ਤਾਂ ਕਿੱਦਾਂ ਦਾ ਜਵਾਬ ਦਿੱਤਾ ਹੋਇਆ।
ਮੇਰੇ ਤੋਂ ਵੀ ਨਹੀਂ ਲੈਂਦੀ ਹੈਗੀ। ਲੈ ਸੁਣ ਲੈ, ਕਹਿੰਦੀ ਮੈਂ ਨਹੀਂ ਲਾਉਂਦੀ ਹੈਗੀ ਰੋਟੀਆਂ।
ਐ ਕਿਵੇਂ ਲਾਉਂਦੀ ਬਈ ਐਂ?
ਬਾਈ ਤੁਹਾਨੂੰ ਪਤਾ ਤਾਂ ਹੈਗਾ ਵੀ ਮੇਰੀ ਦੇਖੀ ਲੱਤ ਦੁਖੀ ਆਂਦੀ ਆ, ਮੈਂ ਕਿਵੇਂ ਰੋਟੀਆਂ ਪਕਾਉਂਗੀ?
ਫਿਰ ਰੋਟੀ ਹੁਣ ਲੱਤ ਨਾਲ ਲਾਉਣੀਆਂ ਨੇ ਤੈਂ?
ਲੈ ਫਿਰ ਚੀਜ਼ਾਂ ਵਕਤਾਂ ਤਾਂ ਚੱਕ ਕੇ ਧਰਨੀਆਂ ਹੁੰਦੀਆਂ ਸੌ।
ਉਹ ਤਾਂ ਇੱਕੋ ਵਾਰ ਦੀ ਚੱਕ ਕੇ ਟਿਕ ਜਾਣਗੀਆਂ ਚੁੱਲ੍ਹੇ ਮੂਹਰੇ।
ਬਾਈ ਦੇਖੀ ਆਏ ਕਾਹਤੋਂ ਕਰਦੇ, ਕੋਈ ਦਿਹਾੜੀ ਰੱਖ ਲੈ।
ਚੰਗਾ ਤੂੰ ਫੋਨ ਲਾ ਬਾਈ ਨੂੰ, ਬਾਈ ਉਹਨੂੰ ਜਵਾਬ ਦੇ
ਮੈਂ ਨਹੀਂ ਉਹਦੇ ਨਾਲ ਗੱਲ ਕਰਦੀ, ਆਹੋ ਹੁਣ ਉਹਨੂੰ ਮੇਰੇ ਗਲ ਪਵਾ ਦਿਓ ਤੁਸੀਂ।
ਫਿਰ। ਹੁਣ ਹੋਰ ਕੀ ਆ ਫਿਰ? ਜਾਂ ਤਾਂ ਬਈ ਅੱਡ ਬਿੱਡ ਹੋ ਲੋ, ਜਾਂ ਅਸੀਂ ਆਪਾਂ ਬੰਦ ਕਰ ਦਿੰਨੇ ਆ ਠੇਕੇ ਤੋਂ ਜਦੋਂ ਭਰਿਆ।
ਮੈਂ ਕਿਹਾ ਸੀ ਨਾ ਵੀ ਇਹ ਮੰਨਦੀ ਨਹੀਂ ਹੈਗੀ, ਮੈਂ ਤਾਂ ਇਹਨੂੰ ਜ਼ੋਰ ਲਾ ਲਿਆ। ਇਹ ਤਾਂ ਕਹਿੰਦੀ ਮੈਂ ਨਹੀਂ, ਮੇਰੇ ਤੋਂ ਨਹੀਂ, ਕਹਿੰਦੀ ਜ਼ਮੀਨ ਤਾਂ ਅੱਧੀ ਅੱਧੀ ਆਉਂਦੀ ਆ।
ਲਾ ਬਾਈ, ਬਾਈ ਨੂੰ ਫੋਨ ਲਾ ਤੂੰ
ਐਂ ਕਰਨਾ ਫਿਰ, ਚੱਲ ਠੀਕ ਆ, ਲੈ ਤੂੰ ਪਕਾ ਦੇ ਰੋਟੀਆਂ।
ਮੈਂ ਤਾਂ ਕਿਹਾ ਮੈਂ ਪਕਾ ਦੂੰਗੀ, ਮੈਂ ਤਾਂ ਪਕਾ ਦੇਣੀ ਆ, ਇਕੱਲੀ ਪਕਾ ਦੇਣੀ ਆ ਮੈਂ ਤਾਂ, ਹੋਰ ਕੀ ਆ ਫਿਰ।
ਆਹੋ ਪਕਾ ਦੂੰਗੀ ਨਾਲੇ ਹੋਰ ਫਿਰ। ਬਾਈ ਐਸੇ ਤੋਂ ਕੱਲੀ ਤੋਂ ਪਕਾ ਲੈ, ਮੇਰੇ ਤੋਂ
ਫਿਰ।
ਲੈ ਦੇਖ ਲੈ,
ਸੱਚੀ ਲੱਤ।
ਕਰ ਬਾਈ, ਬਾਈ ਨੂੰ ਫੋਨ ਕਰ ਤੂੰ ਫਿਰ, ਮੈਂ ਕਰ ਦੂੰ, ਮੇਰੇ ਕੋਲ ਕਿਹੜਾ ਨੰਬਰ ਨਹੀਂ।
ਐ ਕਿਵੇਂ ਕਰ ਬਾਈ, ਤੂੰ ਤਾਂ ਹੋਰ ਹੀ ਗੱਲਾਂ ਕਰਦਾ। ਦੇਖਿਆ ਮੈਨੂੰ ਨਹੀਂ ਪਤਾ ਫਿਰ ਰੋਟੀ ਨਹੀਂ
ਜਵਾਬ ਦੇ ਬਾਈ, ਮੇਰੇ ਕੋਲ ਸਿੱਧੀ ਜੀ ਗੱਲ ਆ, ਜਵਾਬ। ਮਾਂ ਉਰੇ ਆ।
ਆ ਮਾਂ ਵੀ ਫਿਰ ਮੈਨੂੰ ਬੋਲਣ ਲੱਗ ਜਾਂਦੀ ਹੈਗੀ। ਹੁਣ ਮਾਂ ਕਰਾ ਦੇ ਫਿਰ ਅੱਧਾ ਕੰਮ ਮੇਰੇ ਨਾਲ।
ਤਿੰਨੇ ਜਣ, ਮੈਂ ਤਾਂ ਕਿਹੜਾ ਤਿੰਨੇ ਜਾਣੀਆਂ ਕਰੋ ਰਲ ਕੇ, ਫੇਰ ਹੀ ਕੰਮ ਹੋਊ।
ਬਾਈ, ਤਿੰਨੇ ਜਣੇ ਤਾਂ ਕਰ ਲਾਂਗੇ ਫਿਰ ਇੱਕ ਅੱਧਾ ਬੰਦਾ ਤਾਂ।
ਬਾਈ ਮੈਨੂੰ ਐ ਨਹੀਂ ਸਮਝ ਆਉਂਦੀ ਵੀਰਪਾਲ, ਤੁਸੀਂ ਦੰਦ ਕੜਾ ਪਾਇਆ ਕਾਹਦੇ ਵਾਸਤੇ ਐ? ਲੋਕ ਫਸਲ ਤੇ ਖੁਸ਼ ਹੁੰਦੇ ਨੇ, ਤੁਸੀਂ ਰਾਂਦ ਧਰ ਰੱਖੀ ਐ।
ਆ ਮਾਂ ਵੀ ਮੈਨੂੰ ਬੋਲਣ ਲੱਗ ਜਾਂਦੀ ਆ, ਹੁਣ ਦੇਖ ਲੈ।
ਕੀ ਗੱਲ ਹੋ ਗਈ?
ਆਹ ਦੇਖ ਲੈ ਮੈਂ ਹੁਣ ਫੇਰ ਤੂੰ ਸਾਡੇ ਤੇ ਨੁਕਸ ਕੱਢੇਂਗੀ ਕੱਲ ਨੂੰ, ਮੈਂ ਕਰੂੰ ਬਾਈ ਨੂੰ ਫੋਨ।
ਆ ਮੂੰਹ ਤੇ ਖੜੀ ਐ, ਕਹਿੰਦੀ ਮੈਂ ਤਾਂ ਬਣਾਉਣੀ ਆ। ਵੀਰਪਾਲ ਸਿੱਧੇ ਮੱਥੇ ਜਵਾਬ ਦੇਈ ਜਾਂਦੀ ਆ। ਇਹਨੂੰ ਕਹਿੰਦੇ ਬਈ ਜਾ ਤਾਂ ਬਾਈ ਨੂੰ ਫੋਨ ਕਰਕੇ ਕਹਿ ਦੇ, ਨਹੀਂ ਮੈਂ ਠੇਕੇ ਦੇ ਦਊਂ, ਤੜਕੇ ਜਵਾਬ ਦਊਂ।
ਮੈਂ ਤਾਂ ਕੋਈ ਦਿੰਦੀ ਨਹੀਂ, ਇਹੀ ਦਿੰਦੀ ਆ ਜਵਾਬ।
ਲੈ
ਇਹ ਮੈਨੂੰ ਕਹਿ ਕੇ ਹਟੀ ਆ ਬਈ, ਮੈਨੂੰ ਕਹਿੰਦੀ ਆ ਕਿ ਤੂੰ ਜਵਾਬ ਦੇ ਦੀ।
ਨਹੀਂ, ਮੈਨੂੰ ਐ ਦੱਸੋ ਜੀ, ਜੇ ਮੈਂ ਜਵਾਬ ਦੇਣ ਵਾਲੀ ਹੁੰਦੀ ਮੈਂ ਆਪ ਹੀ ਦੇ ਦਿੰਦੀ, ਇਹਦੇ ਨਾਲ ਕਿਉਂ ਲੜਦੀ? ਇਹ ਤਾਂ ਮੈਨੂੰ ਕਹਿੰਦੀ ਆਪਦੀ ਜ਼ਮੀਨ ਵੰਡ ਲਓ। ਸਭ ਕਹਿੰਦੇ ਏ ਬਸ ਕਰ, ਮੇਰੇ ਤੋਂ ਗੁੱਤਨੀ ਪਟਾ ਲੇਂਗੀ, ਮੇਰੇ ਤੋਂ ਜ਼ਿਆਦਾ ਬੋਲਦੀ ਆਂਗੀ।
ਹਾਏ ਕਿੰਨੀ ਝੂਠੀ ਆ ਤੂੰ, ਤੂੰ ਝੂਠੀ ਆ। ਹੁਣੇ ਤਾਂ ਮੈਨੂੰ ਕਹਿ ਕੇ ਹਟੀ ਸੀਗੀ ਬਈ। ਮੇਰੀ ਗੱਲ ਸੁਣ ਬਈ, ਐਸੇ ਨਹੀਂ ਕਿਹਾ ਸੀ, ਮੈਨੂੰ ਕਹਿੰਦੀ ਜਵਾਬ ਦੇ ਦੀ, ਆਪਾਂ ਨੀ ਰੋਟੀ ਪਕਾਉਂਦੇ ਕਹਿੰਦੀ।
ਮੈਨੇ ਇਹਨੂੰ ਆ ਕੇ ਕਿਹਾ, ਮੈਂ ਰੋਟੀ ਪਕਾਉਣ ਬਾਰੇ, ਕਹਿੰਦੀ ਕੀ ਗੱਲ ਕਹਿੰਦਾ ਸੀਗਾ ਬਾਈ? ਮੈਂ ਕਿਹਾ ਬਈ ਰੋਟੀ ਪਕਾਉਣ ਬਾਰੇ ਕਹਿੰਦਾ ਤੀ।
ਨਾ ਨਾ ਵੀਰੇ, ਐਸੇ ਨੇ ਕਿਹਾ, ਇਹ ਝੂਠ ਮਾਰਦੀ ਹੈਗੀ ਹੁਣ।
ਲੈ ਦੇਖ ਲਓ ਹੁਣ ਸਾਰਾ ਭਾਂਡਾ ਮੇਰੇ ਤੇ ਭੰਨਤਾ।
ਤੇ ਐਵੇਂ ਤੇਰੇ ਤੇ ਭਾਂਡਾ ਭੰਨ ਤਾਂ ਤੂੰ ਹੀ ਤਾਂ ਕਿਹਾਗਾ।
ਕਿਉਂ ਭਾਈ, ਕਿਉਂ ਵੀਰ, ਮੈਂ ਤੈਨੂੰ ਕੀ ਕਿਹਾ ਸੀ? ਤੂੰ ਤਾਂ ਮੇਰੇ ਚ ਕੋਟ ਕੱਢਦਾ ਸੀ ਹਜੇ। ਆ ਸੁਣਦਾ ਹੁਣ ਤੂੰ ਕਿਵੇਂ ਕਾਟਮ ਝਿੱਟੀ ਲੜਦੀਆਂ ਨੇ ਇਹ।
ਰੋਟੀ ਲਾਵੇਂਗੀ ਬਈ?
ਬਈ ਇਹਨੂੰ ਪੁੱਛ ਲੈ, ਮੈਨੂੰ ਨਹੀਂ ਪਤਾ ਬਈ, ਜੇ ਲਾਹੂਗੀ
ਨਾਲ ਲੱਗੇਗੀ ਹਾਂ ਕਿ ਨਾ? ਬਸ ਨਹੀਂ,
ਮੈਂ ਤਾਂ ਲਾਹੂੰਗੀ, ਜੇ ਕੋਈ ਲੱਗਦਾ ਲੱਗੋ, ਨਹੀਂ ਲੱਗਣਾ ਨਾ ਲੱਗੋ, ਦਫਾ ਹੋਵੋ ਪਰਾਂ।
ਤਾਂ ਦੇਖ ਲੈ।
ਤੂੰ ਦੱਸ ਬਈ ਹੁਣ।
ਮੈਨੂੰ ਵੀ ਤਾਂ ਸਿਆਪਾ ਬਈ ਕਰਨਾ ਹੀ ਪਊਗਾ ਫਿਰ, ਹੁਣ ਮੈਂ ਵੀ ਕੀ ਕਰਾਂ।
ਕਰ ਲੋ ਸਿਆਪੇ, ਕਰ ਲੋ ਸਿਆਪੇ, ਸਭ ਕੁਝ ਬਣ ਗਿਆ ਤੁਹਾਡਾ। ਹੈਂ, ਦੇਖ ਲੈ ਕਿਵੇਂ ਰੋਣਾ ਪਿੱਟਣਾ ਪਾ ਲਿਆ ਘਰ ਦੇ ਵਿੱਚ ਪਹਿਲੇ ਹੀ।
ਨਾ ਮੈਨੂੰ ਐ ਦੱਸੋ ਦੋਨੇ ਜਣੇ ਖੜ ਜਾਓ। ਹਾਂ ਮੈਨੂੰ ਐ ਦੱਸੋ ਫਿਰ ਤੁਸੀਂ, ਤੂੰ ਵੀ ਮਾਂ ਜੀ ਮੇਰੇ ਚ ਕਸੂਰ ਕੱਢਦੀ ਹੁੰਦੀ ਆ, ਹੁਣ ਦੇਖ ਲਓ ਮਿੰਟ ਚ ਮੁੱਕਰ ਗਈ ਅਗਲੀ।
ਨਾ ਮੁੱਕ ਤੈਨੂੰ ਨਾ ਨਾ ਨਾਲ ਤਾਂ ਇਕੱਠੀਆਂ ਤਾਂ ਰੋਟੀ ਖਾਂਦੀਆਂ ਨੇ ਇਹ ਬੈਤਲਾਂ, ਇੱਕ ਬਿੰਦ ਨਹੀਂ ਸਾਰਦੀਆਂ, ਨਾਲੇ ਬਿੰਦ ਨਹੀਂ
ਕਹਿ ਤਾਂ ਗਈ।
ਮੈਨੂੰ ਪਤਾ ਕੀ ਕਹਿੰਦੀ?
ਸਾਰਦੀਆਂ ਹੁਣ।
ਕਹਿੰਦੀ ਤੂੰ ਤਾਂ ਆਪਦੇ ਬੰਦੇ ਤੋਂ ਡਰਦੀ ਆ, ਕਹਿੰਦੀ ਲੋਕਾਂ ਦੇ ਬੰਦੇ ਨੇਗੇ, ਲੋਕਾਂ ਦੀਆਂ ਤੀਵੀਆਂ ਨੇ, ਕਹਿੰਦੀ ਬੰਦਿਆਂ ਨੂੰ ਮਿੰਟ ਚ ਮਗਰ ਲਾ ਲੈਂਦੇ। ਲੈ ਮੈਂ ਇਹਨੂੰ ਕਿਵੇਂ ਮਗਰ ਲਾਵਾਂ, ਮੈਨੂੰ ਇਹ ਦੱਸ ਦੇ। ਇਹ ਜਿਹਾ ਕੁਛ ਬੋਲ ਕੇ ਗਈ ਆ ਮੇਰੇ ਤੋਂ, ਨਾਲੇ ਛੋਟੀ
ਭਾਈ ਮੇਰੀ ਗੱਲ ਸੁਣ ਲੈ,
ਉਹ ਤਾਂ ਐਂ ਵੀ ਕਹਿੰਦੀ ਆ ਵੀ ਇਹ ਮੈਥੋਂ ਜਵਾਬ ਦਿੰਦੀ ਤੇ ਤੂੰ ਖਤਰ ਵਿਧੀਆਂ ਨੂੰ।
ਅਕਲ ਹੈਗੀ। ਉਹ ਮੈਂ ਕੀ ਕਹਿਣੀ ਹੈਗੀ, ਉਹੀ ਪੈਰ ਚੱਕ ਕੇ ਮੇਰੇ ਮਗਰ ਪੈ ਜਾਂਦੇ ਨੇ। ਮੈਂ ਤਾਂ ਉਹੀ ਨੀ ਕਿਸੇ ਨੂੰ ਕੁਛ ਬੋਲਦੀ ਹੈਗੀ, ਮੇਰੇ ਤਾਂ ਮੂੰਹ ਤੇ ਚੇਪੀ ਲਾਈ ਹੋਈ ਹੈਗੀ।
ਨਹੀਂ ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਦਿਮਾਗ ਖੋਲ ਲੈ, ਦਿਮਾਗ ਕਿ ਚ ਤੂੜੀ ਭਰੀ ਹੋਈ ਆ। ਉਹ ਬਹੁਤ ਚਲਾਕ ਹੈਗੀ, ਤੇਰੇ ਉਂਗਲਾਂ ਲਾ ਲਾ, ਨਾਲੇ ਮੇਰੇ ਇਹ ਉਂਗਲਾਂ ਲਾ ਦਿੰਦੀ ਹੈ ਵੀ ਸੱਸ ਮੂਹਰੇ ਤੂੰ ਬੋਲ ਤੂੰ ਬੋਲ, ਉਹ ਉਦੋਂ ਤੋਂ ਬੋਲੂਗੀ, ਇਹ ਉਦੋਂ ਪਹਿਲਾਂ ਬੋਲਦੀ ਹੈ।
ਦਿਮਾਗ ਤਾਂ ਦਿਮਾਗ ਤਾਂ ਹੈ ਹੀ ਨਹੀਂ, ਦਿਮਾਗ ਤਾਂ ਹੈ ਨਹੀਂ, ਐਡਾ ਢਿੱਡਾ ਉਦੋਂ ਮੋਟਾ ਦਿਮਾਗ ਚੱਕੀ ਫਿਰਦੀ ਆ।
ਆਹੋ ਮੇਰਾ ਤਾਂ ਦਿਮਾਗ ਹੀ ਮੋਟਾ, ਤੂੰ ਸਾਰਾ ਹੀ ਮੋਟਾ ਹੋਇਆ ਪਿਆ।
ਮੇਰੀ ਗੱਲ ਸੁਣ ਲੈ ਇੱਕ, ਹੁਣ ਮੈਂ ਕਹਿ ਕੇ ਆਉਂ ਉਹਨਾਂ ਨੂੰ ਵੀ ਰੋਟੀ ਟੁੱਕ ਅਸੀਂ ਤੇ ਜੇ ਕਿਤੇ ਬਾਅਦ ਚ ਮੁੱਕਰ ਗਏ ਨਾ ਮੈਥੋਂ ਬੁਰਾ ਕੋਈ ਨਹੀਂ।
ਹਾਂ ਪੱਕੀ ਗੱਲ ਕਰ ਲਈ ਹੁਣ ਭਾਈ ਉਹਨਾਂ ਨਾਲ, ਸਿੱਧੀ ਗੱਲ ਆ।
ਤਾਂ ਕਹਿਤਾ ਮੈਂ ਹੁਣ ਜਾ ਕੇ ਆਉਣਾ ਮੈਂ। ਚੰਗਾ।
ਇੰਨਾ ਬੋਲ ਮਾੜਾ ਡਾਂਗ ਰੱਖਿਆ ਕਰ, ਅਸੀਂ ਤੇ ਉਹਨਾਂ ਨੂੰ ਚੱਕ ਕੇ ਡਾਂਗ।
ਹਾਏ ਗਰਮੀ ਮਚਾ ਤੇ ਨੀ।
ਟੁੱਟੇ ਥਾਲੀਆਂ ਨਾ ਕੰਮ 'ਚ ਵੀ ਬਰਕਤ ਨਹੀਂ ਆ। ਮੇਰੇ ਵਰਗੀ ਕੇਰੀ ਪ੍ਰਾਂਤ ਭਰ ਕੇ ਆਟਾ ਦੀ ਗੁੰਨਣਾ ਦੀ ਸੀ, ਇੰਨੇ ਨੂੰ ਸਰ ਜਾਂਦਾ ਕਿ 10 ਬੰਦਿਆਂ ਦੀ ਰੋਟੀ ਪਕਾਈ ਐ, ਉਹਦੇ ਵਿੱਚੋਂ ਵੀ ਆਟਾ ਥੁੜ ਗਿਆ।
ਐ ਮਾਂ ਤੂੰ ਇੱਥੇ ਲੈਕਚਰ ਦੇਣ ਵਾਸਤੇ ਬੈਠੀ ਸੀ ਤਾਂ ਧੁੱਪੇ ਮੱਚੀ ਜਾਂਦੇ ਆ ਪਹਿਲੀ, ਤੂੰ ਲਾਲਾ ਬਾਲੀ ਔਖੀ ਆ।
ਉਹੀ ਤਾਂ ਗੱਲ ਆ।
ਲੈ ਕੁੜੇ, ਹੁਣ ਮੈਂ ਕੀ ਸ਼ਾਮੇ ਬੈਠੀ ਆ, ਮੈਂ ਵੀ ਤੁਹਾਡੇ ਬਰਾਬਰ ਤੋਂ ਰੋਟੀਆਂ ਲਾੜਦੀ ਆ, ਸੇਕ 'ਚ ਬੈਠੀ ਆ ਗਈ ਮੈਂ।
ਰਾੜਦੀਆਂ ਨਾਲੇ ਹੋਰ ਇਹਦੇ ਸਿਆਪੇ ਛੇੜੇ ਹੋਏ ਨੇ, ਜੇ ਜਵਾਬ ਦੇ ਦਿੰਦੀ ਕਾਹਨੂੰ ਪੰਗਾ ਛੱਡਦਾ।
ਤੇਰੇ ਪਾਏ ਹੋਏ ਆ, ਤੂੰ ਹੀ ਦੋਗਲੀ ਬਣ ਕੇ ਖੜ ਗਈ, ਕਦੇ ਉਧਰ ਹੋ ਗਈ ਕਦੇ ਉਧਰ ਹੋ ਗਈ।
ਨਾ
ਨਾਲੇ ਕਹਿੰਦੀ ਮੈਂ ਬਣਾ ਲੂੰਗੀ, ਨਾਲੇ ਕਹਿੰਦੀ ਨਹੀਂ ਬਣਾਉਂਦੀ।
ਜ਼ਮੀਨ ਵੇਚ ਦੋ ਪਰਾਂ ਜੇ ਵਿਆਹਣੀ ਔਖੀ ਹੋ।
ਵੇਚ ਦੇ ਵੇਚ ਦੇ, ਸਾਡੇ ਕਿਹੜਾ ਨਾ ਆ ਗਈ, ਦਾਦੇ ਮੰਗਾਉਂਦੀ ਇਹ ਜੀ ਜ਼ਮੀਨ।
ਹਾਂ ਫਿਰ ਆਉਂਗੇ ਤੁਸੀਂ ਡਿਪੂਆਂ 'ਚ ਕਣਕ ਲੈਂਦੀਆਂ, ਫਿਰ ਤਾਂ ਪਰਚੀ ਕਟਾਉਣ ਪਹਿਲੇ ਨੰਬਰ ਤੇ ਜਾਇਆ ਕਰੇਂਗੀ।
ਹਾਂ ਭੌਂਕੀ ਜਾਂਦੀ ਰਹਿੰਦੀ ਆਂਗੀ। ਉਹ ਸਾਰਿਆਂ ਦੇ ਰੋਟੀਆਂ ਪਕਾਤੀਆਂ, ਉਹਨਾਂ ਦੇ ਤਾਂ ਪਕਦਾਤੀਆਂ, ਆਪਦੇ ਖਾਣ ਜੋਗੀਆਂ ਪਕਾਉਣੀਆਂ ਨੇ ਕਿ ਸਿਆਪਾ ਮਕਾਉਣਾ।
ਨਹੀਂ ਪਕਾਈ ਜਾਂਦੀ ਆ, ਕੀ ਕਰਾਂ ਹੁਣ, ਅੱਗ ਲੱਗੀ ਜਾਂਦੀ ਆ।
ਲਾ ਲਓ ਆਪਦੇ, ਮੈਥੋਂ ਨਹੀਂ ਲੈਂਦੀ।
ਪਾ ਗਈ ਪੂਰੀ,
ਹੁਣ ਹਾਏ ਕਰਕੇ ਸਿੱਟ ਜਾ ਕਰ।
ਦੇਖ ਲੈ, ਪਕਵਾ ਲੈ ਪਰੌਂਠੇ ਉੱਥੇ ਉਸੇ ਤੋਂ ਜਿਹੜੇ ਮੇਰਾ ਲੈਣੀ ਆ।
ਉਹ ਬੇਬੇ ਰਹਿਣ ਦਿਆ ਕਰ, ਤੂੰ ਵੀ ਜ਼ਬਾਨ ਬੱਸ 'ਚ ਨਹੀਂ ਰੱਖਦੀ, ਰੌਲਾ ਪਾਈ ਜਾਂਦੀ ਰਹਿੰਦੀ ਹੈਗੀ।
ਆ ਮੈਂ ਤਾਂ ਆਪੇ ਰੌਲਾ ਪਾਉਣਾ ਵੀਰ, ਜਿਹੜੀ
ਸਿਆਪਾ ਮੇਰੇ ਗਲ ਪਾ ਕੇ ਧਰ ਦਿੰਦੀ ਆ। ਮੈਂ ਵੀ ਆਪਦੇ ਜੋਗਰੀਆਂ।
ਜਿਹੜੀ ਸੱਚੀ ਬਣਾ ਲੈ, ਬਣਾ ਲੈ।
ਬਣਾਉਂਗੀ। ਰਹਿਣ ਦੇ ਜਿਹੜੀਆਂ ਪੰਗਾ ਲੈਂਦੀਆਂ।
ਮੈਂ ਤਾਂ ਨਾ ਖਾਊਂਗੀ। ਪਤਾ ਕੀ ਉੱਥੇ ਦਿਹਾੜੀਆਂ ਕੀ ਕਹਿਣਗੇ ਵੀ ਰੋਟੀ ਘਟ ਗਈ।
ਜਿਹੜਾ ਕੁਛ ਕਹਿੰਦੇ, ਮੈਂ ਤਾਂ ਚਾਰ ਰੋਟੀਆਂ ਪਕਾ ਕੇ ਮੈਂ ਤਾਂ ਆਪ ਅੰਦਰ ਜਾਂਦੀ ਆ।
ਵਗ ਜਾ, ਵਗ ਜਾ।
ਕੇ ਦਿੱਤਾ।
ਕੋਈ ਨਾ।
ਸਾਰੇ ਟੱਬਰ ਦਾ।
ਆ ਵੀ ਛੱਡ ਜਾ ਵੀਰ, ਮੈਂ ਆਪੇ ਪਕਾ ਲੂੰਗੀ, ਇਹੀ ਜੀ ਕੋਈ ਗੱਲ ਵੀ ਨਹੀਂ।
ਨਾ ਤੇ ਤੂੰ ਆਪੇ ਪੱਕੀਆਂ ਬੇਬੇ ਜੀਏ, ਰੌਲਾ ਤਾਂ ਸਾਰਾ ਪੰਗੇ ਤਾਂ ਤੂੰ ਹੀ ਪਾਏ ਆ।
ਹਾਂ।
ਇਹ ਪਕਾਉਣਗੀਆਂ, ਇਹ ਪਕਾਉਣਗੀਆਂ। ਉਦੋਂ ਕਿਹਾ ਸੀ ਗਰਮੀ ਚ ਮਚਾਉਣ ਨੂੰ ਇੱਥੇ ਸਾਨੂੰ ਮੂਹਰੇ ਕਰ ਦਿਆ ਕਰ।
ਕੁੜੇ
ਨੀ ਆਇਆ ਹੁਣ ਕਿੱਧਰ ਮਰ ਗਈ? ਨਹੀਂ ਮੈਂ ਸਿੱਟ ਕੇ ਉੱਡ ਜੂ ਸਾਰਾ ਕੁਛ।
ਉਹ ਤਾਂ ਬਾਗੀ ਏਸੀ ਥੱਲੇ ਬਹਿ ਗਈ ਜਾ ਕੇ ਰਕਾਨ ਵੱਡੀ।
ਬਸ ਆਹੀ ਰੋਟੀ ਆ, ਮੈਨੂੰ ਨਹੀਂ ਪਤਾ।
ਆਹੀ ਰੋਟੀ ਨਾਲੇ ਹੋਰ ਟੁੱਟੇ ਹੱਥਾਂ ਦੇ ਤੋਂ।
ਕੇ ਰਾੜ ਦੇ ਨਾਲੇ ਹੁਣ।
ਕੋਈ ਨਾ, ਹਵਾ ਚੱਲਦੀ ਐ, ਕੀ ਕਰਾਂ?
ਮੈਨੂੰ ਨਹੀਂ ਪਤਾ ਅੜੀਆ, ਚੰਗਾ ਲਾ ਲਈ ਫਿਰ ਆਪਦੇ ਨਾਲ।
ਹਾਏ ਮੈਂ ਮਰ ਜਾਨੀ। ਲੈ ਦੱਸ, ਦੋਨੇ ਭੱਜ ਗਈਆਂ ਰੋਟੀ ਛੱਡ ਕੇ। ਪਕਾਉਂਦੀ ਮੈਂ ਵੀ ਨਹੀਂ, ਅੱਗ ਲੱਗਣ ਚਾਹੇ, ਮੈਂ ਤਾਂ ਕੁੱਤੇ ਨੂੰ ਪਾ ਦੂੰ ਚੱਕ ਕੇ। ਬਣੀਆਂ ਨੇ ਪਰੌਂਠਿਆਂ ਦੀਆਂ, ਕਿੱਥੇ ਤਪਾ ਮਾਰਿਆ ਇਹਨਾਂ ਨੇ ਬਾਈਤਲਾਂ ਨੇ ਹੈ ਵੀ ਤੁਸੀਂ ਪਰਾਂ ਕੰਮ ਨਿਬੇੜੋ, ਤੁਸੀਂ ਪਕਾ ਕੇ ਚਾਰ ਰੋਟੀਆਂ। ਮੈਂ ਕਿਹਾ ਤੁਹਾਨੂੰ ਦਿੰਨੀਆਂ ਰਾੜ ਕੇ ਤੁਹਾਨੂੰ ਰੋਟੀ, ਮੈਂ ਵੀ ਚੱਕ ਕੇ ਆਟਾ ਐਵੇਂ ਜਿਵੇਂ ਇਕੱਠਾ ਕਰਕੇ ਐਵੇਂ ਜਿਵੇਂ ਧਰੂ। ਸਾਲੀਆਂ ਨਹੀਂ ਲੱਗਦੀਆਂ ਹੈ, ਕਰਦੀਆਂ ਕੀ ਨੇ। ਲੈ ਚੰਗੀ ਭਲੀ ਮੈਂ ਅੱਗ ਮਚਾਤੀ, ਟੁੱਟੇ ਹੱਥਾਂ ਤੋਂ ਪਹਿਲਾਂ ਤਾਂ ਅੱਗ ਨਹੀਂ ਮੱਚੀ, ਫਿਰ ਰੋਟੀਆਂ ਪਿੱਛੇ ਮੱਚ ਗਈ। ਇਹ ਸਿਰ ਚੜਾਈਆਂ ਨੇ। ਆ ਮੁੰਡਾ ਜਾ ਵੀ ਮੰਨਦਾ ਨਹੀਂ, ਮੇਰੀ ਇੱਕ ਕਰਕੇ ਨਹੀਂ ਮੰਨਦਾ। ਦੇਖੇ ਸਹੀ, ਜ਼ਮੀਨ ਹੀ ਵੇਚ ਦੂੰ ਮੈਂ ਤਾਂ ਪਰਾਂ। ਚੱਕਣੀਆਂ ਗੱਟੇ ਦੀਪੂ ਦੇ ਪਿੱਛੇ ਫਿਰ ਸੰਦੇਹੀ ਜਾ ਰਿਹਾ ਕਰਨਗੀਆਂ ਭੁੱਖੀਆਂ ਥਾਈਆਂ। ਪਰਚੀ ਕਟਾਉਣੀ ਅਸੀਂ, ਪਰਚੀ ਕਟਾਉਣੀ ਆ ਤੁਹਾਡੀ। ਦੇਖੀ ਸਹੀ, ਡਿਪੂਆਂ 'ਚ ਪਰਚੀਆਂ ਕੱਟਣ ਲਾ ਦੂੰ। ਤੁਸੀਂ ਕੀ ਜਾਣਦੇ ਹੋ ਮੈਨੂੰ? ਕਿੱਥੇ ਜਾਨ ਦੁਖੀ ਕਰਿਆ ਬਾਈਤਲਾਂ ਨੇ ਨਾ। ਹੋ ਹੋ।